ਕਿੱਥੇ ਚੱਲੇ ਹੁਣ ਤੁਸੀਂ ਕੱਪੜੇ ਪਾ ਕੇ?
ਤੇ ਕੰਮ ਕੁਮ ਬਾਹਰ ਦਾ ਕੋਈ ਵੇਖ ਲਾਂ, ਕੀ ਕਰਾਂ?
ਕੰਮ ਹੀ ਬਾਹਰ ਦਾ ਵੇਖਣਾ ਵਾ। ਮੈਂ ਨਾ ਕੁੜੀ ਸੌਣ ਡਈ ਸੀ ਤੇ ਮੈਂ ਗੱਲ ਨਹੀਂ ਕੀਤੀ। ਮਾਤਾ ਤੇ ਵੇਲਾ ਕਵੇਲਾ ਵੇਂਦੀ ਨੀ ਗੀ ਵੀ ਕੀ ਨਿਆਣੀ ਚੌਵੀ ਘੰਟੇ ਸਹਿਮੀ ਰਹਿੰਦੀ ਆ, ਪਰ ਮੇਰੀ ਧੀ ਆ, ਮੇਰਾ ਬੱਚਾ ਵਾ। ਮੈਨੂੰ ਦੁੱਖ ਲੱਗਦਾ ਵੀ ਮੇਰੇ ਬੱਚਿਆਂ ਦੇ ਮਨ ਦੇ ਵਿੱਚ ਕੋਈ ਗਲਤ ਸੋਚ ਨਾ ਆ ਜੇ ਵੀ ਘਰ 'ਚ ਹੁੰਦਾ ਕੀ ਰਹਿੰਦਾ ਵਾ। ਹੁਣ ਤੁਸੀਂ ਪੁੱਛ ਨਹੀਂ ਸਕਦੇ ਜਾ ਕੇ ਮਾਤਾ ਨੂੰ ਵੀ ਪਾਣੀ ਮਿੱਠਾ ਮੰਗਿਆ ਸੀ, ਆ ਨਹੀਂ ਮੰਗਿਆ ਉਂਤਰਾ ਬਕਲਿਆ।
ਤੇ ਹੁਣ ਮੈਂ ਕੀ ਕਰਾਂ ਜਾ ਕੇ ਮੰਮੀ ਨਾਲ ਲੜਾਂ ਜਾ ਕੇ ਵੀ ਤੁਸੀਂ ਮੇਰਾ ਪਾਣੀ ਇਦਾਂ ਦਾ ਕਿਉਂ ਬਣਾ ਕੇ ਪਿਆ? ਉਹ ਵਿਚਾਰੀ ਪਾਣੀ ਬਣਾ ਕੇ ਲੈ ਆਈ ਤੇ ਕੋਈ ਗੱਲ ਨੀ, ਜਿੱਦਾਂ ਦਾ ਉਹਦੇ ਕੋਲ ਬਣਿਆ ਨਹੀਂ ਉਹਨੇ ਮਿੱਠਾ ਮੁੱਠਾ ਵੇਖਿਆ ਹੋਣਾ ਵਿਚਾਰੀ ਨੇ।
ਇਹ ਸਾਰੇ ਕੰਮ ਮੰਮੀ ਦੇ ਆ, ਉਹਦੀ ਮੇਰੇ ਨਾਲ ਦੁਸ਼ਮਣੀ ਨਹੀਂ ਵੀ ਉਹਨੇ ਮੈਨੂੰ ਫਿੱਕਾ ਪਾਣੀ ਪਿਆ ਲੈਣਾ। ਇਹ ਸਾਰੇ ਕੰਮ ਮੰਮੀ ਦੇ ਆ। ਮੈਂ ਜਾਣਦੀ ਜਿੱਥੋਂ ਤੱਕ ਮੰਮੀ ਨੂੰ ਆ, ਤੁਸੀਂ ਨਹੀਂ ਜਾਣਦੇ। ਤੁਹਾਡੇ ਸਾਹਮਣੇ ਇੱਕ ਅੱਧੀ ਗੱਲ ਕਰਕੇ ਨਾ ਤੇ ਮੰਮੀ ਹੋ ਜਾਂਦੀ ਆ ਸੱਚੀ। ਮੈਨੂੰ ਪਤਾ ਆਪ ਕਿੱਦਾਂ ਰੋਟੀ ਤੇ ਮਿੰਟੋ ਮਿੰਟੀ ਸਬਜ਼ੀ ਪੈ ਕੇ ਖਾ ਜਾਂਦੀ ਆ। ਆਹ ਰੱਖ ਲਾ ਮਨੀ ਵਾਸਤੇ, ਦੂਜਾ ਵਿੱਚ ਰਹਿੰਦਾ ਖੁੰਦਾ ਪਾਣੀ ਠੋਕ ਦਿੰਦਾ, ਰਿੰਨ ਲਈ ਚੰਗੀ ਤਰ੍ਹਾਂ। ਮੈਂ ਗੱਲਾਂ ਢਿੱਡ 'ਚ ਪਾਈਆਂ ਨੇ, ਪਰ ਮੈਂ ਤੁਹਾਨੂੰ ਕਹਿ ਤਾ ਹੁਣ ਮੇਰੀ ਬਰਦਾਸ਼ਤ ਤੋਂ ਬਾਹਰ ਜੇ।
ਗੁਰਮੀਤ, ਕਦੀ ਕਲੇ ਠੰਡੀ ਪੈਂਦੀ ਹੈ ਨਾ ਤੇ ਪੈਣ ਦਿਆ ਕਰ। ਤੈਨੂੰ ਵੀ ਪਤਾ ਸਿਆਣੇ ਕਹਿੰਦੇ ਨੇ ਕਲਾ ਅੰਦਰ ਵਸੇ ਤੇ ਘੜਿਓਂ ਪਾਣੀ ਨਸੇ।
ਤੇ ਮੈਂ ਪੱਥਰ ਆ, ਮੈਂ ਕਿੱਥੋਂ ਤੱਕ ਗੱਲਾਂ ਸੁਣਾ, ਮੇਥੋਂ ਨਹੀਂ ਬਰਦਾਸ਼ਤ ਹੁੰਦੀਆਂ। ਹੁਣ ਮੇਰੇ ਸਿਰ ਉੱਤੋਂ ਦੀ ਪਾਣੀ ਲੰਘ ਗਿਆ ਵਾ। ਹੁਣ ਤੁਸੀਂ ਪਰਸੋਂ ਚੌਥ ਤੁਹਾਨੂੰ ਮੈਂ ਘਿਓ ਪਾ ਕੇ ਦਿੱਤਾ।
ਨਹੀਂ ਦੇ ਆਈ ਆ ਪਾਣੀ ਉਹਨਾਂ ਨੂੰ?
ਆਹੋ ਮੰਮੀ, ਦੇ ਆਈ ਆ।
ਖੰਡ ਘੋਲ ਘੋਲ ਪਿਆਲ ਉਹਨਾਂ ਨੂੰ।
ਮੰਮੀ ਇੰਨੀ ਨੀ ਖੰਡ ਘੋਲ ਕੇ ਪਿਆਲੀ, ਦੋ ਗਲਾਸ ਤੇ ਮੰਮੀ ਤੂੰ ਹੀ ਚਾੜ ਗਈ ਸੀ, ਉਹਨਾਂ ਨੂੰ ਫਿਰ ਫੋਕਾ ਪਾਣੀ ਵਿੱਚ ਪਾ ਕੇ ਦੇ ਆਈ ਆ।
ਮਰਨ ਦੇ ਪਰੇ, ਉਹ ਪਾਣੀ ਪੀਣ ਦੀ ਲਾਇਕ ਵਾ?
ਆਹੋ, ਨੱਕ ਬੁੱਲ ਤੇ ਵੜਦੀ ਸੀ, ਲਾਗੇ ਮੈਂ ਰੱਖ ਆਈ ਆ ਵੀ ਪੀਂਦੀ ਰਹੂਗੀ।
ਵੱਟਦੀ ਤੇ ਵੱਟਦੀ ਰਵੇ, ਕੋਈ ਲੋੜ ਨਹੀਂ ਉਹ ਗੱਲ ਫਿਰ ਆਓ ਭਗਤ ਕਰਨ ਦੀ।
ਤੇ ਮੰਮੀ ਮੈਂ ਕਿਹੜਾ ਉਹਦੇ ਪੈਰ ਧੋਣ ਡਈ ਆ, ਮੈਂ ਵੀ ਤੇ ਹਿਸਾਬ ਨਾਲ ਹੀ ਰਹਿਨੀ ਆ।
ਉਹ ਜਿਹੜੀ ਮਾਲਾ ਦਾ ਮੋਤੀ ਹੈ ਨਾ, ਉਸੇ ਚ ਹੀ ਪਰੋਤਾ ਜਾਵੇ, ਚੰਗੀ ਗੱਲ ਵਾ। ਰਹਿਣ ਦੇ ਇਹਨੂੰ, ਇਹਨੇ ਬੜਾ ਉਹ ਗੱਲ ਸਾਨੂੰ ਪੋਤੇ ਦਾ ਮੂੰਹ ਵਿਖਾਲਣਾ ਵਾ। ਲਾਉਣੀ ਤੇ ਲੈਣੇ ਨੇ ਕੁੜੀਆਂ ਦੀ।
ਫਿਰ ਪੋਤਿਆਂ ਵੱਲ ਮੰਮੀ ਤੁਰ ਪਈ ਆ। ਮੈਨੂੰ ਤੇ ਉਹ ਗੱਲ ਦਾ ਗੁੱਸਾ ਵਾ, ਮੈਨੂੰ ਪਾਣੀ ਬਣਾ ਕੇ ਦੇਣਾ ਪਿਆ। ਦੱਸ ਇਹਨਾਂ ਨੇ ਮੇਰੀ ਸੇਵਾ ਕਰਨੀ ਆ ਕਿ ਮੈਂ ਇਹਨਾਂ ਦੀ ਸੇਵਾ ਕਰਨੀ ਆ?
ਤੇ ਪੁੱਤ ਤੈਨੂੰ ਲੋੜ ਵੀ ਕੀ ਉਹਨਾਂ ਦੀ ਸੇਵਾ ਕਰਨ ਦੀ? ਤੈਨੂੰ ਕਾਹਦਾ ਡਰ ਪੈ ਗਿਆ ਉਹਨਾਂ ਦਾ? ਤੂੰ ਆਨੀ ਭਰਾ ਦੇ ਮੂੰਹ ਨੂੰ, ਭਰਾ ਨੂੰ ਕੀ ਆ? ਉਹਦਾ ਫਰਜ਼ ਬਣਦਾ ਤੈਨੂੰ ਉਹ ਕਰ ਰੋਟੀ ਪਾਣੀ ਪੁੱਛੇ।
ਉਹ ਮੰਮੀ ਚੁੱਪ ਕਰ ਜਾ, ਉਹ ਸੂਟ ਨਹੀਂ ਦੋ ਲੈ ਕੇ ਜਾਣੇ, ਏਦਾਂ ਤੋਰ ਦੇਣਗੇ।
ਤੇ ਸੂਟ ਮੈਂ ਲੈ ਕੇ ਦੇਣੇ, ਉਹਨਾਂ ਲੈ ਕੇ ਦੇਣੇ ਆ? ਲੱਲੀ ਉਹਨਾਂ ਕੋ ਸੂਟ।
ਤੁਹਾਨੂੰ ਮੈਂ ਵਿਖਾ ਲਿਆ ਸੀ ਨਾ, ਪੰਨੀ ਡਾਲਡੇ ਘਿਓ ਦੀ ਪਾੜੀ ਵਿੱਚ ਏਦਾਂ ਨੱਪ ਕੇ ਘਿਓ ਪਾਈਏ, ਪਤਾ ਨਹੀਂ ਲੱਗਦਾ। ਮੈਂ ਕਦੀ ਪੇਕਿਆ ਘਰ ਘਿਓ ਦੁੱਧ ਨਹੀਂ ਖਾਦਾ ਪੀਤਾ। ਦਸ ਮਿੰਟ ਜਦੋਂ ਮੈਂ ਉੱਤੋਂ ਚਿਮਚਿਆਂ ਨਾਲ ਲਾਹ ਲਾ ਲਾਂਭੇ ਰੱਖਿਆ, ਫਿਰ ਮੰਮੀ ਦੇ ਮੂੰਹੋਂ ਫੁੱਟਿਆ ਵੀ ਨਹੀਂ ਵੀ ਇਹ ਘਿਓ ਕਿਉਂ ਕੱਢਦਾ, ਇਹ ਤੇ ਦੇਸੀ ਘਿਓ ਸੀ। ਮੰਮੀ ਜਾਣਦੀ ਸੀ ਵੀ ਹੁਣ ਪਤਾ ਲੱਗ ਜਾਣਾ ਸਾਰਾ ਹੀ।
ਚੱਲ ਕੋਈ ਗੱਲ ਨਹੀਂ ਆ, ਫਿਰ ਕੀ ਆ, ਮੈਨੂੰ ਡਾਲਡਾ ਖਾਣ ਦੇ ਦਿਆ ਕਰ।
ਮੈਂ ਬੱਕਰੀ ਮੈਂ ਬੱਕਰੀਆਂ ਚੋਂਦੀ ਨਹੀਂ ਹਾਂ ਪਿੱਛੋਂ ਆਈ।
ਉਹ ਤੁਸੀਂ ਤੇ ਨਾ ਚੌਵੀ ਘੰਟੇ ਲੜਾਈ ਨੂੰ ਬਾਜਾਂ ਮਾਰਦੇ। ਤੈਨੂੰ ਵੀ ਪਤਾ ਹੈਗਾ ਗੁਰਮੀਤ, ਕਿਹੜੀ ਗੱਲੋਂ ਮੰਮੀ ਏਦਾਂ ਕਰਦੀ ਆ। ਇੱਕ ਸਿਰਫ ਪੋਤੇ ਦੀ ਕਮੀ ਆ ਉਹਨੂੰ, ਬਸ ਤਾਂ ਹੀ ਕਰਕੇ ਇਹ ਗੱਲਾਂ ਕਰਦੀ ਆ।
ਬਸ ਤੁਹਾਨੂੰ ਵੀ ਹਾਂ ਹੋਈ ਗੱਲ ਮਨ 'ਚ ਰਹਿੰਦੀ ਆ ਕਿ ਮੰਮੀ ਦੇ ਮਨ 'ਚ ਇਹੋ ਹੀ ਕੜਵਾਹਟ ਆ। ਮੈਂ ਤੇ ਚੌਵੀ ਘੰਟੇ ਰੱਬ ਗੜੀ ਝੋਲੀਆਂ ਟੱਟਦੀ ਆ, ਮਹਾਰਾਜ ਮੈਨੂੰ ਪੁੱਤ ਦੇ, ਫਿਰ ਮੈਂ ਵੇਖਾਂ ਮੇਰੇ ਵਾਸਤੇ ਇਹਦੇ ਢਿੱਡੋਂ ਮੈਲ ਜਾਂਦੀ ਆ ਕਿ ਨਹੀਂ ਜਾਂਦੀ। ਭਾਵੇਂ ਮੇਰਾ ਪੁੱਤ ਮੈਨੂੰ ਛਿੱਤਰਾਂ 'ਚ ਹੀ ਪਾਣੀ ਪਿਆਲੇ, ਪਰ ਰਗਾਂ ਤੇ ਗੂਠ ਫਿਰ ਇਹਦੇ ਵੀ ਮੈਂ ਰੱਖਾਂ ਵੀ ਹੁਣ ਤਾਂ ਤੈਨੂੰ ਪੋਤਾ ਮਿਲ ਗਿਆ। ਇੱਕ ਗੱਲ ਮੈਂ ਤੁਹਾਨੂੰ ਸਮਝਾਤੀ ਆ, ਇਹਨੂੰ ਭਾਵੇਂ ਮੈਂ ਸੋਨੇ ਦੀ ਹੋ ਕੇ ਵਿਖਾਲੀ ਦੇਵਾਂ, ਇੱਕ ਦੇ ਚਾਰ ਰੱਬ ਪੁੱਤ ਮੈਨੂੰ ਦੇ ਦੇਵੇ, ਜੇ ਇਹ ਬੁੱਢੀ ਮੇਰੇ ਖਿਲਾਫ ਜਾਣੋਂ ਹਟ ਜੇ ਤਾਂ ਤੁਸੀਂ ਮੇਰਾ ਨਾਂ ਬਦਲ ਦਿਓ, ਮੈਨੂੰ ਘਰੋਂ ਕੱਢ ਦੀ।
ਓਹੋ, ਤੂੰ ਤੇ ਗੁਰਮੀਤ ਨਾਲ ਤੇਰੇ ਮਨ 'ਚ ਪਤਾ ਨਹੀਂ ਕਿੰਨਾ ਕੁ ਜ਼ਹਿਰ ਭਰਿਆ ਵਾ ਉਹਦੇ ਖਿਲਾਫ। ਮੈਂ ਤੈਨੂੰ ਇਹੋ ਗੱਲ ਨਾ ਗੁਰਮੀਤ, ਤੂੰ ਤਾਂ ਪਹਿਲਾਂ ਬਿਲਕੁਲ ਬੋਲਦੀ ਨਹੀਂ, ਹੁਣ ਤੈਨੂੰ ਪਤਾ ਨਹੀਂ ਕੀ ਹੋ ਗਿਆ। ਕਦੀ ਕੋਈ ਗੱਲ, ਸਾਰੀਆਂ ਗੱਲਾਂ ਜਿਹੜੀਆਂ ਵਾ ਨਾ, ਉਹ ਇਗਨੋਰ ਕਰੀਦੀਆਂ ਹੁੰਦੀਆਂ ਵਾ।
ਵੇਖ, ਇੱਕ ਤੇ ਮੈਨੂੰ ਰੱਬ ਦੇ ਘਰੋਂ ਦੁੱਖ, ਮੈਨੂੰ ਉਹ ਮੈਨੂੰ ਇੰਨਾ ਦੁੱਖ ਵੱਡਾ ਨਾ, ਮੇਰੇ ਦੁੱਖ 'ਚ ਸਾਥ ਦੇਣ ਦੀ ਬਜਾਏ ਮੈਨੂੰ ਤਾਨੇ ਮਿਹਣੇ, ਮੇਰੇ ਨਾਲ ਆਹ ਕੁਛ। ਦੱਸੋ ਮੈਂ ਕਿੱਥੋਂ ਤੱਕ ਬਰਦਾਸ਼ਤ ਕਰਾਂ? ਮੈਂ ਇਨਸਾਨ ਆ ਇੱਕ।
ਚੱਲ ਕੋਈ ਗੱਲ ਨਹੀਂ ਆ, ਫਿਰ ਕੀ ਆ। ਤੈਨੂੰ
ਤੁਸੀਂ ਬੈਠੇ ਆਪਣੀ ਮਾਂ ਕੋ, ਘਰ ਦਾ ਪਰਿਵਾਰ ਜੇ, ਇੱਥੇ ਮੈਂ ਬੈਠੀ ਪੇਕਿਆਂ ਨਾਲ ਮੈਂ ਗੱਲ ਨਾ ਕਰਾਂ ਕਿਸੇ ਨਾਲ, ਹੁਣ ਮੈਂ ਤੁਹਾਡੇ ਨਾਲ ਵੀ ਦੁੱਖ ਸੁੱਖ ਨਾ ਫੋਲਾਂ? ਮੈਨੂੰ ਦੱਸੋ, ਮੈਨੂੰ ਆਂਦੇ ਤੂੰ ਹੁਣ ਬੋਲਦੀ ਆ।
ਉਹ ਚੱਲ ਤੂੰ ਮੇਰੇ ਨਾਲ ਦੁੱਖ ਸੁੱਖ ਫੋਲਿਆ ਕਰ, ਇੱਕ ਤੂੰ ਹੀ ਦੁੱਖ ਸੁੱਖ ਫੋਲਿਆ ਕਰ, ਤੂੰ ਮਾਤਾ ਦੁੱਖ ਸੁੱਖ ਫੋਲਿਆ ਕਰੇ, ਮੈਂ ਕਿਹਦੇ ਨਾਲ ਫੋਲਾਂ? ਮੈਂ ਆਪਣੇ ਢਿੱਡ ਸਾਰਾ ਕੁਝ ਪਾਈ ਜਾਵਾਂ, ਤੇਰੀਆਂ ਵੀ ਗੱਲਾਂ ਪਾਈ ਜਾਵਾਂ, ਮਾਤਾ ਦੀਆਂ ਵੀ ਗੱਲਾਂ ਪਾਈ ਜਾਵਾਂ, ਦੱਸ ਮੈਂ ਕਿੱਧਰ ਜਾਵਾਂ?
ਤੇ ਮੈਨੂੰ ਵੀ ਦੱਸ ਦੇ ਫਿਰ ਮੈਂ ਵੀ ਕਿੱਥੇ ਜਾਵਾਂ।
ਉਹ ਚੱਲ ਕੋਈ ਗੱਲ ਨਹੀਂ, ਬਹਿ ਜਾ ਘੜੀ, ਰੈਸਟ ਮਾਰ ਲਾ ਤੂੰ, ਐਵੇਂ ਖਾਲੀ ਦਿਮਾਗ ਖਰਾਬ ਕਰੀ ਜੰਨੀ ਆਪਣਾ ਤੂੰ ਹੀ। ਠੀਕ ਤੂੰ ਹੈ ਨੀ ਗੀ।
ਮੇਰਾ ਦਿਮਾਗ ਤੇ ਉਦਣ ਸੁੱਧ ਹੋਣਾ ਤੇ ਠੀਕ ਹੋਣਾ ਜਿੱਦਣ ਤੁਹਾਡੀ ਮਾਤਾ ਠੀਕ ਹੋ ਜਾਊਗੀ, ਸੱਚ ਪੁੱਛੋ ਤੇ।
ਚੱਲ ਕੋਈ ਗੱਲ ਨਹੀਂ, ਬਹਿ ਜਾ ਘੜੀ ਤੇ ਕੁੜੀ ਦੇ ਵੀ ਲਾਗੇ ਬਹਿ ਜਾ ਘੜੀ। ਚੌਵੀ ਘੰਟੇ ਨੂੰ ਤਾਰ ਚੜੀ ਜਾਂਦੀ ਹੈ ਤੂੰ ਵੀ।
ਸੁੱਤੀ ਆ ਕੁੜੀ।
ਪੁੱਤ, ਮੈਂ ਗੁਰਮੀਤ ਸਾਹਮਣੇ ਤੈਨੂੰ ਪੁੱਛਿਆ ਨੀਗਾ, ਤੂੰ ਨਿਆਣੇ ਨਹੀਂ ਲੈ ਕੇ ਆਈ, ਕੱਲੀ ਆ ਗਈ ਆ?
ਮੰਮੀ ਰਹਿਣ ਦੇ, ਨਿਆਣੇ ਉੱਥੇ ਹੀ ਚੰਗੇ ਆ, ਤੂੰ ਕੀ ਨਿਆਣਿਆਂ ਦਾ ਕਰਨਾ ਵਾ?
ਹਾਏ ਹਾਏ, ਉਹ ਵਿਚਾਰੇ ਉੱਥੇ ਰੋਂਦੇ ਹੋਣੇ ਆ ਤੇ ਤੂੰ ਇੱਥੇ ਆ ਗਈ, ਨਾਲ ਲੈ ਕੇ ਆਉਂਦੀ ਨਿਆਣੇ, ਛੁੱਟੀਆਂ 'ਚ ਚਾਰ ਦਿਨ ਫਿਰਦੇ ਤੁਰਦੇ।
ਆਹੋ, ਕੋਈ ਗੱਲ ਨਹੀਂ ਆ, ਰਹਿ ਲੈਂਦੇ ਉੱਥੇ ਹੀ। ਨਾਲੇ ਤੇਰੇ ਜਵਾਈ ਨੂੰ ਪਤਾ ਲੱਗ ਜੂ ਤੇ ਨਾਲੇ ਤੇਰੀ ਕੁੜਮਣੀ ਨੂੰ ਪਤਾ ਲੱਗ ਜੂ ਕਿੱਦਾਂ ਨਿਆਣੇ ਸਾਂਭੀਦੇ ਤੇ ਕਿੱਦਾਂ ਕੰਮ ਕਰੀਦਾ। ਮੈਂ ਸਾਰੀ ਦਿਹਾੜੀ ਮਰ ਜਾਨੀ ਕੰਮ ਕਰ ਕਰਕੇ, ਹਜੇ ਪੋਚਾ ਲਾ ਕੇ ਇੱਧਰ ਹੁੰਨੀ ਆ, ਉਸੇ ਵੇਲੇ ਪੈਰ ਲਾ ਦਿੰਦੇ ਆ। ਤੇ ਬਾਥਰੂਮ 'ਚ ਜਾਣ ਦਾ ਇਹ ਨਹੀਂ ਪਤਾ ਲੱਗਦਾ ਵੀ ਪਾਣੀ ਡੋਲ ਕੇ ਬੰਦਾ ਉੱਥੇ ਪਾਣੀ ਉੱਥੇ ਪੋਚਾ ਨਾਲ ਹੀ ਮਾਰਦੇ ਜਾਂ ਵਾਈਪਰ ਮਾਰਦੇ, ਨਹਾ ਕੇ ਨਿਕਲਣਾ ਵਾ, ਉੱਥੇ ਹੀ ਅੰਦਰ ਪੈਰ ਸਾਰੇ ਵਿਹੜੇ 'ਚ ਲਾ ਦੇਣੇ ਹੁੰਦੇ ਅੰਦਰ। ਤੁਹਾਨੂੰ ਪਤਾ ਹੁਣ ਸਾਰੇ ਥਾਂ ਪੱਕੇ ਹੁੰਦੇ ਆ, ਪੈਰ ਉਸੇ ਵੇਲੇ ਦੇਖ ਪੈਂਦੇ ਆ।
ਹੁਣ ਤੂੰ ਗੁੱਸੇ ਹੋ ਕੇ ਆ ਗਈ ਫਿਰ?
ਆਹੋ, ਗੁੱਸੇ ਹੋ ਕੇ ਹੀ ਆਈ ਆ। ਫੇਰ ਗੁੱਸੇ ਹੋ ਕੇ ਆਉਣਾ ਨਹੀਂ? ਮੈਂ ਗੁੱਸੇ ਦਾ ਨਿਆਣੇ ਵੀ ਛੱਡ ਕੇ ਆਈ ਵੀ ਇਹਨਾਂ ਨੂੰ ਪਤਾ ਕਿੱਦਾਂ ਲੱਗੂਗਾ। ਮੰਮੀ ਸਾਰਾ ਕੁਝ ਬੰਦ ਵਾ ਮੇਰੀ ਸੱਸ ਨੂੰ, ਪਰਹੇਜ ਦੱਸਿਆ ਵਾ, ਕਿਤੇ ਤੜਕੇ ਟਿੰਡੇ, ਕਿਤੇ ਕਰੇਲੇ, ਦੋ ਗੋਲੀਆਂ ਸੁੱਕਤੇ ਖਾ ਲੈਂਦੀ ਆ, ਤਾਂ ਵੀ ਉਹਦਾ ਬਲੱਡ ਪ੍ਰੈਸ਼ਰ ਵਧਣੋਂ ਨਹੀਂ ਹਟਦਾ ਹੈਗਾ, ਚੁੱਕ ਕੇ ਤੁਰੀ ਫਿਰੀਦਾ ਸੀ।
ਚੱਲ ਮਰਨ ਦੇ, ਖਾਂਦੀ ਆ ਤੇ ਖਾਣ ਦੇ, ਤੈਨੂੰ ਕੀ ਲੋੜ ਵਾ ਟੈਨਸ਼ਨ ਲੈਣ ਦੀ ਉਹਦੀ?
ਮੰਮੀ ਮੈਂ ਟੈਨਸ਼ਨ ਨਹੀਂ ਲੈਂਦੀ, ਮੈਂ ਕਹਿੰਨੀ ਆ ਵੀ ਸਾਨੂੰ ਤੁਰਨਾ ਫਿਰਨਾ ਪੈਂਦਾ, ਗਰਮੀ ਕਿੰਨੀ ਆ, ਮੁੜ ਕੇ ਸਾਨੂੰ ਭਾਜੜਾ ਪਾ ਛੱਡਦੀ ਆ।
ਚੱਲ ਕੋਈ ਨਹੀਂ, ਤੂੰ ਰਹਿ ਜਿੰਨੀ ਦੇਰ ਤੇਰਾ ਜੀ ਕਰਦਾ ਵਾ। ਤੈਨੂੰ ਕਿਹੜਾ ਮੈਂ ਘਰੋਂ ਕੱਢਿਆ? ਖਾਣੀਆਂ ਤੇ ਦੋ ਰੋਟੀਆਂ ਹੀ ਆ, ਤੇਰੇ ਵਾਸਤੇ ਬੜਾ ਕੁਛ ਵਾ। ਮਰਨ ਦੇ ਨਾਲੇ ਆਪੇ ਕੰਮ ਕਰਨਗੇ ਨਿਆਣੇ, ਸਾਂਭਣਗੇ, ਪਤਾ ਲੱਗੂਗਾ।
ਮੰਮੀ ਇਸੇ ਕਰਕੇ ਛੱਡ ਕੇ ਆਈ ਆ, ਰਘਬੀਰ ਘਰ ਹੈ ਨਹੀਂ ਤੇ ਨਿਆਣੇ ਵੀ ਬਾਹਰ ਖੇਡਣ ਗਏ ਸੀ। ਹਜੇ ਮੈਂ ਬਸ ਇੰਨਾ ਹੀ ਮੰਮੀ ਨੂੰ ਕਿਹਾ, ਮੈਂ ਮੰਮੀ ਤੁਹਾਨੂੰ ਪਰਹੇਜ਼ ਦੱਸਿਆ ਵਾ, ਪੰਡਾਂ ਨਾਲ ਤੁਹਾਡੀਆਂ ਦਵਾਈਆਂ ਆਉਂਦੀਆਂ ਸੱਤ ਸੱਤ ਅੱਠ ਅੱਠ ਹਜ਼ਾਰ ਦੀਆਂ, ਤੇ ਤੁਸੀਂ ਪਰਹੇਜ਼ ਕਰ ਲਓ, ਜਿਹੜੀ ਦੀ ਚੀਜ਼ ਡਾਕਟਰ ਕਹਿੰਦਾ ਨਾ ਉਹ ਖਾਓ। ਖਿਚੜੀ ਹੋ ਗਈ, ਹਲਕਾ ਫੁਲਕਾ ਫੁਲਕਾ ਹੋ ਗਿਆ, ਅਣਚੋਪੜਾ ਫੁਲਕਾ ਚੋਪੜ ਕੇ ਦੇਸੀ ਘਿਓ ਲਾ ਕੇ ਤੇ ਫੇਰ ਫੁਲਕਾ ਖਾਣਾ ਵਾ। ਨਾਲੇ ਉਹ ਖਰਚਾ ਤੇ ਨਾਲੇ ਦਵਾਈਆਂ ਦਾ ਖਰਚਾ ਵੱਖਰਾ। ਫਿਰ ਇਸੇ ਗੱਲੋਂ ਮੇਰੇ ਨਾਲ ਲੜ ਪਈ ਆ। ਮੈਂ ਫਿਰ ਚੁੱਪ ਕਰਕੇ ਨਿਕਲ ਗਈ ਬੈਗ 'ਚ ਕੱਪੜੇ ਪਾ ਕੇ। ਜੇ ਮੈਂ ਕਿਹਾ ਮੈਂ ਨਿਆਣੇ ਉਡੀਕਦੀ ਰਹੀ ਨਾ, ਫਿਰ ਰਘਬੀਰ ਨੇ ਆ ਜਾਣਾ ਤੇ ਉਹਨੇ ਚਿਰ ਨੂੰ ਮੇਰਾ ਗੁੱਸਾ ਠੰਡਾ ਹੋ ਜਾਣਾ ਸੀ।
ਤੇ ਨਿਆਣੇ ਰੋਣਗੇ ਤਾਂ ਨਾ ਮਗਰੋਂ।
ਮੰਮੀ ਰੋਣਗੇ, ਨਾਲੇ ਪਤਾ ਲੱਗੂ ਨਾਲੇ ਨਿਆਣੇ ਕਿੱਦਾਂ ਸਾਂਭੀ ਤੇ ਨਾਲੇ ਸਫਾਈਆਂ ਕਿੱਦਾਂ ਕਰੀਦੀਆਂ। ਇਧਰੋਂ ਮੈਂ ਸਫਾਈਆਂ ਕਰਕੇ ਹਟਦੀ ਸੀ, ਉਸ ਵੇਲੇ ਗੰਦ ਪਾਉਣ ਨੂੰ ਤਿਆਰ ਹੋ ਜਾਂਦੇ ਸੀ। ਕੱਪੜੇ ਲਾਹ ਕੇ ਉੱਥੇ ਥੱਲੇ ਸੁੱਟਦੇ ਨੇ, ਇਹਨਾਂ ਨੀ ਕਿਤੇ ਮੈਂ ਅਸੀਂ ਕਿੱਲੀਆਂ ਤੇ ਟੰਗ ਦਈਏ ਬਾਥਰੂਮ ਦੇ ਵਿੱਚ।
ਮੈਂ- ਮੈਂ ਤੇ ਆਂਦੀ ਰਘਬੀਰ ਨਾਲ ਸਲਾਹ ਕਰਕੇ ਤੇ ਤੂੰ ਅੱਡ ਹੀ ਹੋ ਜਾ।
ਮੰਮੀ ਬਥੇਰਾ ਮੈਂ ਕਿਹਾ ਸੀ ਰਘਬੀਰ ਨੂੰ, ਉਹ ਵੀ ਮਾਂ ਦਾ ਪੁੱਤ ਬਣਿਆ ਪਿਆ ਵਾ, ਸਾਰਾ ਕੁਝ ਮੈਂ ਹੀ ਕਰਨਾ, ਮੈਂ ਵੱਡਾ ਵਾਂ। ਉਹ ਸਾਰਾ ਕੁਝ ਨਿੱਕਿਆਂ ਦੇ ਝੋਲੀਆਂ 'ਚ ਪਾਈ ਜਾਂਦੇ ਆ, ਜੋ ਕਮਾਈਆਂ ਧਮਾਈਆਂ ਆਉਂਦੀਆਂ ਵਾ। ਆ ਜਿਹੜੀ ਮਾੜੀ ਮੋਟੀ ਪੈਨਸ਼ਨ ਵੀ ਆਉਂਦੀ ਆ ਨਾ, ਅਗਲੀ ਉਸੇ ਵੇਲੇ ਕਢਾ ਕੇ ਉਹਨਾਂ ਦੇ ਨਿਆਣਿਆਂ ਨੂੰ ਦੇ ਦਿੰਦੀ ਆ। ਰਹਿੰਦੀ ਮੇਰੇ ਵੱਲ ਆ, ਖਾਂਦੀ ਪੀਂਦੀ ਮੇਰੇ ਵੱਲ ਆ, ਦਵਾਈਆਂ ਅਸੀਂ ਲਿਆ ਕੇ ਦਈਏ ਤੇ ਪੈਨਸ਼ਨ ਆ ਉਹਨਾਂ ਦੇ ਕੋਲ।
ਤੇ ਤੂੰ ਕੱਢਣਾ ਹੀ ਉਧਰ ਕ ਜਦੋਂ ਦਿੰਦੀ ਸਭ ਕੋ ਉਧਰ ਤੇ ਉਧਰ ਲੰਗਰ ਖਾਵੇ। ਤੈਨੂੰ ਕੀ ਲੋੜ ਵਾ ਲੀੜੇ ਧੋਣ ਦੀ ਤੇ ਤੈਨੂੰ ਕੀ ਲੋੜ ਵਾ ਉਹ ਘਰ ਰੋਟੀ ਪਾਣੀ ਪਕਾ ਕੇ ਦੇਣ ਦੀ? ਮਰਨ ਦੇ ਪਰੇ ਫਿਰ ਇਹ ਜੇ ਬੰਦੇ ਨੂੰ।
ਮੰਮੀ ਜਿੱਦਾਂ ਦੀ ਮੈਂ ਉਹਨਾਂ ਨੂੰ ਟੱਕਰੀ ਨਾ, ਆ ਜੇ ਕਿਤੇ ਏਦਾਂ ਦੀ ਤੇਰੀ ਨਾ ਹੁੰਦੀ ਨਾ ਤੇ ਤੂੰ ਉਹਨਾਂ ਦੇ ਪੈਰ ਧੋ ਧੋ ਪੀਣੇ ਸੀ, ਪਰ ਸਾਡੀ ਸਾਡੀ ਸੱਸ ਨੂੰ ਤੇ ਮੇਰੀ ਕਦਰ ਹੀ ਹੈ ਨੀ ਗੀ।
ਮੇਰੀ ਤੇ ਨਹੁੰ ਨਾ ਹੋਇਆ ਵਰਗੀ ਆ। ਵੇਖ ਲਾ ਕਿੱਦਾਂ ਟੇਟਣੇ ਚਲਾਉਂਦੀ, ਖਾਂਦੀ ਫਿਰ- ਪੀਂਦੀ, ਅਗਲੀ ਵੇਖਦੀ ਕਿੱਦਾਂ ਵਾ ਮੈਨੂੰ। ਤੂੰ ਵੇਖ ਲਿਆ ਨਾ, ਤੂੰ ਕਹਿੰਦੀ ਮਾਤਾ ਚ ਕਸੂਰ ਵਾ, ਵੇਖ ਲਾ ਹੁਣ ਕੀ ਕਰਦੀ ਫਿਰਦੀ ਏ।
ਮੈਂ ਤੇ ਮੰਮੀ ਆਪ ਬੜੀ ਤੰਗ ਵਾਂ ਆਪਣੀ ਸੱਸ ਤੋਂ, ਜਿਹੜਾ ਕੋਈ ਹਿਸਾਬ ਨਹੀਂ ਹੈਗਾ।
ਤੂੰ ਤੂੰ ਸੱਸ ਤੋਂ ਤੰਗ ਵਾ ਤੇ ਮੈਂ ਅੱਜ ਤੋਂ ਤੰਗ ਵਾਂ। ਮੇਰਾ ਇਹਨੇ ਲਹੂ ਪੀਤਾ ਪਿਆ ਵਾ।
ਕਦ- ਕਦੀ ਇਹਨਾਂ ਨੂੰ ਬੁਖਾਰ ਚੜ ਜਾਂਦਾ, ਕਦੀ ਇਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਵਾ। ਪ੍ਰਾਹੁਣਾ ਆਉਂਦਾ ਮਗਰੋਂ ਆ, ਪਹਿਲਾਂ ਹੀ ਸੁਣਾ ਦੇਣਾ ਦੇ ਦੇਣਾ ਵਾ, ਪਨੀਰ ਬਣਾ ਲਾ, ਫਲਾਣ ਬਣਾ ਲਾ, ਢੀਂਗ ਬਣਾ ਲਾ। ਕੁੜੀ ਦਾ ਹੀ ਬੜਾ ਚਾਅ ਚੜਿਆ ਰਹਿੰਦਾ ਵਾ ਤੇ ਇਹਨਾਂ ਨੀ ਆਖਣਾ ਵੀ ਦੂਜੇ ਵੱਲ ਵੀ ਚੱਲ ਜਾਊਗਾ, ਉਹਨੂੰ ਵੀ ਮੈਂ ਸੁਣਾ ਦੇ ਦਾਂ।
ਤੈਨੂੰ ਕੋਈ ਲੋੜ ਨਹੀਂ ਕਿਸੇ ਦਾ ਕੰਮ ਕਰਨ ਦੀ। ਆਉਂਦੇ ਆ ਨਾ ਉਧਰੋਂ ਖਾਣ ਲੰਗਰ। ਤੂੰ ਚੁੱਪ ਕਰਕੇ ਉਹਨੂੰ ਪੁੱਛ ਲੈ, ਸਲਾਹ ਕਰ ਲੈ ਕਬੀਰ ਨਾ, ਅੱਡ ਹੋ ਜਾਂ ਨਹੀਂ ਅੱਡ ਕਰਦੇ ਤਾਂ ਇੱਥੇ ਆ ਜਾ, ਤੇਰੇ ਕੋ ਤੇਰੇ ਵਾਸਤੇ ਬੜਾ ਕੁਛ ਵਾ।
ਮੰਮੀ ਆਈ ਤੇ ਮੈਂ ਹੈਗੀ ਆ।
ਤੇ ਰਹਿ ਹੁਣ ਤੂੰ, ਹੁਣ ਨਹੀਂ ਜਾਣ ਦੀ ਲੋੜ।
ਉਹ ਮੈਨੂੰ ਪਤਾ। ਆਹੋ, ਆਈ ਤੇ ਇਸੇ ਕਰਕੇ ਹੀ ਆ।
ਜੇ ਕੋਈ ਆਊਗਾ ਤੇ ਮੈਂ ਆਪੇ ਪ- ਉਹ ਗੱਲ ਸਾਂਭ ਲੂੰਗੀ ਉਹਨਾਂ ਨੂੰ। ਐਡਾ ਨਹੀਂ ਡਰ ਕੇ ਰਹਿਣਾ ਅਸੀਂ ਉਹਨਾਂ ਕੋਲ।
ਚੱਲ ਹੈ ਹੀ ਆ ਥੋੜੇ ਬਹੁਤੇ ਗੁਜ਼ਾਰੇ ਜੋਗੇ ਯਾਰ ਇੱਕ ਤੇ।
ਪਾ ਲੈ ਕੱਪੜੇ, ਹੋ ਗਏ ਤਿਆਰ?
ਆਹੋ, ਤੇ ਤੈਨੂੰ ਕੀ ਗੱਲ ਆ, ਤੂੰ ਸਿਰ ਬੰਨਿਆ ਵਾ?
ਮੈਂ ਨਾ ਸਿਰ ਦੁਖਣ ਡਿਆ ਜੇ ਮੇਰਾ ਬੜਾ, ਅੱਜ ਮੇਰੀ ਸਿਹਤ ਜੀ ਨਹੀਂ ਠੀਕ ਹੈਗੀ।
ਤੇ ਤੂੰ ਰੈਸਟ ਕਰ ਲਾ, ਨਹੀਂ ਸੇ ਠੀਕ ਹੈ, ਕੋਈ ਗੱਲ ਨਹੀਂ ਆ।
ਕਰ ਲੂੰਗੀ ਰੈਸਟ ਜੇ ਘਰੋਂ ਕੋਈ ਕਰਨ ਦਊਗਾ ਤੇ।
ਚੱਲ ਕੋਈ ਗੱਲ ਨਹੀਂ ਆ, ਮੈਂ ਰੋਟੀ ਖਾ ਲੂੰਗਾ ਉੱਥੋਂ, ਕੋਈ ਨਹੀਂ, ਰਹਿਣ ਦੇ, ਟਿਫਨ ਟੁਫਨ ਪੈਕ ਕਰ ਲੂੰਗਾ।
ਟਿਫਨ ਤੇ ਮੈਂ ਰੋਟੀ ਬਣਾਈ ਆ ਤੁਹਾਡੀ, ਸਬਜ਼ੀ ਮਸਾਲਾ ਲੈ ਲਿਓ, ਸਬਜ਼ੀ ਹੀ ਰਾਤ ਦੀ ਤੇ ਉਹ ਨਹੀਂ ਮੈਂ ਵਿੱਚ ਪਾਈ। ਮੈਂ ਕਿਹਾ ਸ਼ਾਇਦ ਖਰਾਬ ਹੋ ਜੇ ਤੇ ਕੀ ਫਾਇਦਾ, ਨਾਲ ਰੋਟੀਆਂ ਚੋਂ ਵੀ ਸਮੈਲ ਆਊਗੀ, ਭਾਵੇਂ ਵੱਖੋ ਵੱਖੀ ਡੱਬੀਆਂ 'ਚ ਹੈਗੀ ਸਬਜ਼ੀ ਰੋਟੀ।
ਤੇ ਚੱਲ ਰਹਿਣ ਦੇਣੀ ਸੀ। ਜੇ ਮੈਂ ਸਬਜ਼ੀ ਲੈਣੀ ਮੁੱਲ ਤੇ ਰੋਟੀ ਵੀ ਲੈ ਲੈਂਦਾ, ਰੋਟੀ ਵੀ ਖਾ ਲੈਂਦਾ।
ਨਹੀਂ, ਮੈਂ ਰੋਟੀ ਤੁਹਾਡੀ ਬਣਾ ਦਿੱਤੀ ਆ ਤੇ ਰੋਟੀ ਆਪਣੀ ਲੈ ਜਿਓ, ਟਿਫਨ ਪੈਕ ਕੀਤਾ ਪਿਆ ਵਾ।
ਚੱਲ ਕੋਈ ਗੱਲ ਨਹੀਂ ਆ।
ਹਾਂਜੀ, ਸਬਜ਼ੀ ਸਾਹਮਣੇ ਲੈ ਲਿਓ।
ਚੱਲ ਤੂੰ ਇੱਥੇ ਬਹਿ, ਮੇਰੀ ਗੱਲ ਸੁਣ, ਤੂੰ ਰੈਸਟ ਮਾਰ ਲਾ ਘੜੀ ਤੇ ਨਾਲੇ ਕੁੜੀ ਨੂੰ ਵੀ ਆਵਾਜ਼ ਮਾਰ ਲਾ ਅੰਦਰ। ਉਹ ਕੁੜੀ ਬਾਹਰ ਆ, ਉਹ ਤੁਰੀ ਫਿਰਦੀ ਇੱਥੇ ਗਲੀ ਦੇ ਵਿੱਚ।
ਕੋਈ ਗੱਲ ਨਹੀਂ, ਮੈਂ ਉਹਨੂੰ ਨਵਾਉਣ ਲੱਗੀ ਹਾਂ ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਪੁੱਤ ਖੇਡ ਲੈ ਘੜੀ ਕੁ, ਜੇ ਠੰਡਾ ਹੀ ਆ ਤੇ ਨਵਾਉਣੀ ਆ ਮੈਂ ਉਹਨੂੰ। ਆਖਣ ਡਈ ਪਰ ਨਵਾਉਣ ਲੱਗੀ ਤੇ ਮੰਮਾ ਆਂਦੀ, ਮੰਮਾ ਮੈਂ ਥੋੜਾ ਜਿਹਾ ਖੇਡ ਲੈਣ ਦੋ। ਮੈਂ ਚਲ ਕੋਈ ਨਹੀਂ।
ਸਾਰੀ ਦਿਹਾੜੀ ਬਾਹਰ ਖੇਡਦੀ ਰਹਿੰਦੀ ਗੁਆਂਢੀਆਂ ਦੀ ਕੁੜੀਆਂ ਨਾਲ।
ਹਾਏ ਹਾਏ, ਕਿੱਥੇ ਮੈਂ ਖੇਡਣ ਉਹਨੂੰ ਦਿੰਨੀ ਆ? ਤੁਸੀਂ ਫੇਰ ਮੇਰੇ ਤੇ ਹੀ ਭਾਂਡਾ ਭੰਨਣ ਡੇ। ਇਹਨਾਂ ਗੱਲਾਂ ਤੋਂ ਮੈਂ ਤੁਹਾਡੀ ਮਾਂ ਨਾਲ ਲੜਦੀ ਵੀ ਤੁਸੀਂ ਕੁੜੀ ਦਾ ਧਿਆਨ ਨਹੀਂ ਰੱਖਦੇ।
ਉਹ ਕੁੜੀ ਦਾ ਮੈਂ ਤਾਂ ਉਹ ਤਾਂ ਹੀ ਤਾਂ ਤੈਨੂੰ ਕਹਿਣ ਦਿਆਂ, ਕੁੜੀ ਦਾ ਤੂੰ ਧਿਆਨ ਰੱਖਿਆ ਕਰ, ਉਹਨਾਂ ਨੇ ਧਿਆਨ ਕਿਸੇ ਨੇ ਰੱਖਣਾ ਕੁੜੀ ਦਾ ਵੈਸੇ।
ਮੈਂ ਵਸਾ ਖਾਨੀ ਉਹਦਾ।
ਨਾਲੇ ਬਾਕੀ ਮੇਰੀ ਸੁਣ ਗੱਲ ਗੁਰਮੀਤ, ਜੇ ਘਰ ਦੇ ਵਿੱਚ ਮਾੜੀ ਮੋਟੀ ਗੱਲ ਹੋ ਜਾਂਦੀ ਹੈ ਨਾ ਤੇ ਮੰਮੀ ਕੁਛ ਕਹਿੰਦੀ ਹੈ ਤੇ ਕੋਈ ਗੱਲ ਨਹੀਂ ਆ, ਤੂੰ ਜਰ ਦਿਆ ਕਰ, ਤੂੰ ਨਾ ਐਵੇਂ ਗਣੀ ਰੌਲਾ ਪਾਇਆ ਕਰ।
ਤੇ ਮੈਂ ਇੰਨਾ ਤੇ ਮੈਂ ਇੰਨਾ ਚਿਰ ਜਰਦੀ ਹੋਈ ਆਈ ਆ, ਹੋ ਕੀ ਗਿਆ ਤੁਹਾਨੂੰ?
ਉਹ ਵੱਡੇ ਆ।
ਮੈਨੂੰ ਤਾਂ ਲੱਗਦਾ ਤੁਸੀਂ ਮੈਨੂੰ ਹੀ ਟਾਰਗੇਟ ਜਿਹਾ ਕਰਨ ਲੱਗ ਪਏ ਜੇ ਵੀ ਤੂੰ ਹੀ ਬੋਲਦੀ ਆ, ਮੇਰੀ ਮੰਮੀ ਚੰਗੀ ਆ। ਦੱਸੋ ਮੇਰੇ 'ਚ ਕੀ ਗਲਤੀ ਆ, ਕੀ ਕਮੀ ਆ ਮੇਰੇ 'ਚ?
ਉਹ ਗੱਲ ਨਹੀਂ ਹੈਗੀ ਕੋਈ ਵੀ। ਮੈਂ ਤੈਨੂੰ ਕਹਿੰਦਾ ਹੁਣ ਮੈਂ ਚੱਲਿਆ ਮੈਂ ਡਿਊਟੀ ਤੇ, ਮੇਰੇ ਮਗਰੋਂ ਉਹ ਨਾ ਆਵੇ ਘਰ ਦੇ ਵਿੱਚ ਤੁਸੀਂ ਫੇਰ ਦੰਗਲ ਬਣਾਇਆ ਹੋਵੇ।
ਬਸ ਤੁਸੀਂ ਬਣਾਇਆ ਇੰਨੀਆਂ ਹੀ ਗੱਲਾਂ। ਮੈਂ ਤੁਹਾਨੂੰ ਹਮੇਸ਼ਾ ਹੀ ਸਮਝਾਉਂਦੀ ਆ ਵੀ ਆਹ ਮਾਂ ਨੂੰ ਕਹਿ ਕੇ ਜਾਓ ਜਿਹੜੀ ਮੈਨੂੰ ਗੱਲ ਕਹਿੰਦੇ। ਮੈਂ ਜ਼ਬਾਨ ਹੁਣ ਤੱਕ ਤੁਹਾਡੇ ਆਖੇ ਮੂੰਹ ਪਾਈ ਆ, ਮੈਂ ਨਹੀਂ ਨਾ ਜ਼ਬਾਨ ਆਪਣੀ ਖੋਲੀ, ਪਰ ਹੁਣ ਬੱਚਿਆਂ ਦਾ ਕਰਕੇ ਮੇਥੋਂ ਨਹੀਂ ਜਰਿਆ ਜਾਂਦਾ। ਆਪਣੇ ਤੇ ਮੈਂ ਝੇਲ ਲਿਆ, ਜਰ ਲਿਆ ਜੋ ਵੀ ਹੈਗਾ। ਮੇਰੀ ਧੀ ਨਾ ਹੁਣ ਜਿੱਦਾਂ ਕਰਦੇ ਉਹ ਨਹੀਂ ਮੈਥੋਂ ਜਰਿਆ ਜਾਂਦਾ।
ਚੱਲ ਕੋਈ ਗੱਲ ਨਹੀਂ, ਥੋੜਾ ਬਹੁਤਾ ਹੋਊਗਾ। ਜਾਂ ਮੇਰੇ ਬੂਟ ਲੈ ਗਿਆ, ਬੂਟ ਕਿੱਥੇ ਰੱਖਿਆ? ਬੂਟ ਨਹੀਂ ਲੱਭਣ ਦਿਆ ਮੈਨੂੰ।
ਲਿਆਉਣੀ ਉੱਧਰ ਹੁਣੇ ਫਿਰ ਸਟੋਰ 'ਚ ਹੁਣੇ।
ਬੰਦਾ ਮਸਾਂ ਪੂੜੀਆਂ ਕੱਢ ਲੈਂਦਾ ਵਾ।
ਪੁੱਤ ਰੋਟੀ ਖਾਣ ਲੱਗੀ ਆ?
ਹਾਂ ਮੰਮੀ, ਖਾਣ ਤੇ ਲੱਗੀ ਸੀ ਪਰ ਜੀ ਨਹੀਂ ਖਾਣ ਡਿਆ।
ਕਿਉਂ?
ਆ ਚਣੇ ਆ ਰਾਤ ਵਾਲੇ, ਫੇਰ ਮੱਥੇ ਮਾਰ ਦੇਣੇ ਆ ਦੱਸ।
ਤੂੰ ਸਬਜ਼ੀ ਨਹੀਂ ਬਣਾ ਕੇ ਗਈ ਕੋਈ?
ਨਾ, ਆਹੋ ਹੀ ਆ, ਇਹਦੇ ਨਾਲ ਮੱਥਾ ਡੰਮ ਲੋ।
ਫਿੱਟੇ ਮੂੰਹ ਇਹਦਾ। ਦੱਸ ਵੀ ਸਬਜ਼ੀ ਕੋਈ ਵਧੀਆ ਜੀ ਬਣਾ। ਇਹਨੂੰ ਇਹੋ ਹੀ ਇਹਦਾ ਕੰਮ ਵਾ। ਤੂੰ ਕਹਿੰਦੀ ਨਾ ਮਾਂ ਮਾੜੀ ਆ, ਮਾਂ ਦਾ ਕਸੂਰ ਨਹੀਂਗਾ, ਕਸੂਰ ਸਾਰਾ ਇਹਦਾ ਹੀ ਆ।
ਮੰਮੀ, ਮੈਂ ਤੇ ਬੜਾ ਕੁਝ ਸੋਚ ਕੇ ਆਈ ਸੀ ਵੀ ਚਾਰ ਦਿਨ ਚੰਗਾ ਚੋਖਾ ਖਾਊਂਗੀ। ਆ ਰਾਤ ਦੇ ਚਣੇ ਬਣਾਏ ਖੁੱਲੇ ਡੁੱਲੇ, ਉਹ ਫੇਰ ਮੱਥੇ ਮਾਰ ਦਿੱਤੇ ਆ ਵੀ ਖਾਂਦੀ ਰਹਿ। ਦੁਪਹਿਰਾਂ ਨੂੰ ਉਹ ਭਾਵੇਂ ਖੁਸ਼ੀ ਪਵੇ ਤੇ ਭਾਵੇਂ ਰਾਤ ਨੂੰ ਫੇਰ ਉਹ ਦੇ ਦੇ।
ਐਵੇਂ ਰਾਤ ਨੂੰ ਤੇ ਦੁਪਹਿਰਾਂ ਨੂੰ ਉਹੋ ਹੀ। ਤੂੰ ਮੈਨੂੰ ਦੱਸ ਕਿਹੜੀ ਸਬਜ਼ੀ ਖਾਣੀ ਆ, ਮੈਂ ਮਨੀ ਕੋ ਮੰਗਾ ਕੇ ਦਿੰਨੀ ਆ। ਸਬਜ਼ੀ ਖਾਣੀ, ਪਨੀਰ ਖਾਣਾ, ਦੱਸ ਤੂੰ ਮੈਨੂੰ।
ਮੰਮੀ, ਮੈਂ ਤੇ ਇਹੋ ਸੋਚ ਕੇ ਆਈ ਸੀ ਵੀ ਚੱਲ ਚੰਗਾ ਚੋਖਾ ਪਨੀਰ ਪਨੂਰ ਕੜਾਹ ਕੜੂ ਖਾਊਂਗੀ, ਕਦੀ ਮਿੱਠੇ ਚੌਲ, ਕਦੀ ਕੜਾਹ, ਕਦੀ ਪਨੀਰ ਬਣਾਉਂਗੀ। ਹੁਣ ਜੇ ਮੰਗਾਉਣਾ ਵਾ ਨਾ ਪਨੀਰ, ਮਾਸਾ ਵੱਧ ਮੰਗਾ ਲਿਓ, ਉਹ ਨਾ ਹੋਵੇ ਇੰਨਾ ਕੁ ਮੰਗਾ ਲਓ ਤੇ ਤਰੀ ਵਾਲਾ ਬਣਾ ਕੇ ਤੇ ਮੇਰੇ ਮੱਥੇ ਮਾਰਿਓ।
ਨਹੀਂ, ਤੂੰ ਜਿੰਨਾ ਕਵੇਂਗੀ, ਅੱਧਾ ਕਿਲੋ ਕਹੇਂਗੀ ਅੱਧਾ ਕਿਲੋ ਮੰਗਾ ਦੀ, ਕਿਲੋ ਕਹੇਂਗੀ ਕਿਲੋ ਮੰਗਾ ਦਿੰਨੀ ਆ। ਤੈਨੂੰ ਉਹਦਾ ਨਾਲੇ ਡਰ ਪਿਆ ਵਾ। ਤੂੰ ਮੈਨੂੰ ਦੱਸ ਜਿਹੜੀ ਚੀਜ਼ ਖਾਣੀ, ਮੈਂ ਤੈਨੂੰ ਬਣਾ ਕੇ ਦਿੰਨੀ ਆ।
ਮੰਮੀ, ਖਾਣ ਦਾ ਤੇ ਹੁਣ ਟਾਈਮ ਹੋਇਆ ਵਾ, ਹੁਣ ਹੀ ਨਾ ਮਿਲਿਆ ਤੇ ਬਾਅਦ ਚ ਮੈਂ ਸਿਰ ਚ ਮਾਰਨਾ ਵਾ, ਦੱਸ।
ਕੋਈ ਗੱਲ ਨਹੀਂ, ਮੈਂ ਮਨੀ ਨੂੰ ਕਹਿੰਨੀ ਆ ਤੇ ਮੰਗਾ ਦਿੰਨੀ ਤੈਨੂੰ।
ਓਦਾਂ ਮੰਮੀ ਇੱਕ ਗੱਲ ਹੈਗੀ ਓ ਆ, ਮੇਰੀ ਨਨਾਣ ਆਉਂਦੀ ਹੈ ਨਾ, ਕਿਤੇ ਵਾਧੂ ਨੱਕੋ ਮੂੰਹੋਂ ਭਰ ਕੇ ਘੱਲੀਦਾ ਵਾ ਉਹਨੂੰ, ਤੇ ਫੇਰ ਵੀ ਅਗਲੀਆਂ ਕਦਰ ਨਹੀਂ ਕਰਦੀਆਂ ਤੇ ਇੱਥੇ ਅੰਦਰੋਂ ਹੀ ਨਿਕਲਦੀਆਂ ਸਾਡੀਆਂ ਭਰਜਾਈਆਂ ਤੇ।
ਇਹਨੂੰ ਊਂ ਅੱਗ ਲੱਗੀ ਹੋਣੀ ਵੀ ਆ ਗਈ ਆ ਜਿੱਦਾਂ ਦੀ ਹੈਗੀ ਆ। ਇਹ ਤੇ ਮੈਨੂੰ ਨਾ ਲੰਗਰ ਪਕਾ ਕੇ ਦੇਵੇ ਤੇ ਤੈਨੂੰ ਇਹਨੇ ਕਿੱਥੋਂ ਦੇਣਾ? ਇਹ ਨਹੀਂ ਇੰਨੇ ਮਾਇਆ ਜੋਗੀ ਹੈਗੀ। ਜੇ ਇੰਨੇ ਮਾਇਆ ਜੋਗੀ ਹੁੰਦੀ ਤਾਂ ਘਾਟਾ ਕਾਹਦਾ ਸੀ?
ਵੇ ਕਿਤੇ ਬੰਦਾ ਰਸੋਈ 'ਚ ਚੱਜ ਨਾਲ ਸਫਾਈ ਕਰ ਲੈਂਦਾ ਵਾ, ਆ ਉਦਾਂ ਹੀ ਗੈਸ ਵਾ ਉੱਤੇ ਭਾਵੇਂ ਕੀੜੀਆਂ ਚੜੀਆਂ ਫਿਰਨ।
ਉਹਨੇ ਕਦੀ ਰੋਟੀਆਂ ਵਾਲਾ ਪੋਣਾ ਨਹੀਂ ਮੈਨੂੰ ਲੱਗਦਾ ਧੋਤਾ, ਐਂ ਹੀ ਤੁਰੀ ਫਿਰਦੀ ਆ। ਉਹ ਹੀ ਠੁੰਮਣੇ ਜੇ ਨੂੰ ਚੁੱਕ ਕੇ ਕਦੀ ਅੰਦਰ ਤੇ ਕਦੀ ਬਾਹਰ, ਉਹ ਹੀ ਫੁੰਮਣ ਬਣਾਇਆ ਇਹਨੇ।
ਕੋਈ ਭਾਂਡਾ ਫਰਿੱਜ ਭਰੀ ਆ, ਆ ਸਲੈਬ ਵੀ ਭਰੀ ਆ, ਸਵਾਹ ਸਫਾਈ ਆ ਇਹਦੀ।
ਚੱਲ ਕੋਈ ਨਹੀਂ, ਤੂੰ ਨਾ ਕੰਮ ਕੋਈ ਵੀ ਕਰ, ਤੂੰ ਆਰਾਮ ਨਾਲ ਬਹਿ ਏਸੀ ਥੱਲੇ ਤੇ ਮੈਂ ਆਪੇ ਕਹਿੰਨੀ ਉਹਨੂੰ ਮਨੀ ਨੂੰ ਵੀ ਇਹਨੂੰ ਲਿਆ ਕੇ ਦੇ ਪਨੀਰ ਤੇ ਮੈਂ ਤੈਨੂੰ ਬਣਾ ਦਿੰਨੀ ਆਂ।
ਚਲੋ ਫਿਰ ਫਟਾਫਟ ਬਣਾਓ।
ਤੂੰ ਖਿਜ ਨਾ। ਮਨੀ, ਕਿੱਥੇ ਚੱਲਿਆ ਵਾ?
ਹਾਂਜੀ ਮੰਮੀ। ਮੰਮੀ ਡਿਊਟੀ ਚੱਲਿਆ ਹੋਰ ਕਿੱਥੇ ਜਾਣਾ ਦੱਸ?
ਚੱਲ ਆ ਮੇਰੀ ਬਾਹਰ ਜਰਾ ਕੁ ਗੱਲ ਸੁਣ।
ਤੇ ਇੱਥੇ ਦੱਸ ਦੋ ਕਿਹੜੀ ਗੱਲ ਕਰਨੀ ਆ।
ਨਹੀਂ, ਬਾਹਰ ਆ।
ਆਉਣਾ ਰੋਜ਼ ਫਿਰ ਮੈਂ ਬੂਟ ਪਾ ਕੇ।
ਆਹ ਤੇ ਚੰਗਾ ਹੀ ਹੋ ਗਿਆ, ਮੈਂ ਗੁਰਮੀਤ ਦੇ ਸਾਹਮਣੇ ਇਹਨੂੰ ਕਿਹਾ, ਬਾਹਰ ਹੀ ਆਵਾਜ਼ ਮਾਰ ਲਈ। ਇਹਨੇ ਕਿਤੇ ਉਂਤਰੀ ਨੇ ਉਹ ਗੱਲ ਲੈਣ ਦੇਣਾ ਸੀ ਪਨੀਰ, ਇਹਨੇ ਸੜ ਕੇ ਸਵਾਹ ਹੋ ਜਾਣਾ ਸੀ। ਮੈਂ ਆਪਣੀ ਕੁੜੀ ਨੂੰ ਨਾ ਵਧੀਆ ਵਧੀਆ ਚੀਜ਼ਾਂ ਮੰਗਾ ਕੇ ਦਿੰਨੀ ਆ। ਇਹਦੇ ਕਿਹੜੇ ਪਿਓ ਦੀ ਕਮਾਈ? ਪਿਓ ਤਾਂ ਉਹਦੇ ਦੀ ਕਮਾਈ ਆ। ਕਹਿਰ ਦੇ ਪੈਸੇ ਅੜਕੋ, ਅਸੀਂ ਕਿਹੜੇ ਭੁੱਖੇ ਨੰਗੇ ਜਿਹੜੇ ਉਹ ਗੱਲ ਇਹਦੇ ਕੋਲ ਪੈਸੇ ਮੰਗ ਕੇ ਤੇ ਅਸੀਂ ਚੀਜ਼ ਲਿਆ ਕੇ ਦੇਣੀ ਆ। ਮੇਰੀ ਕੁੜੀ ਵਧੀਆ ਵਧੀਆ ਚੀਜ਼ਾਂ ਖਾਊਗੀ, ਰੋਟੀਆਂ ਖਾਵੇ, ਜੋ ਮਰਜ਼ੀ ਖਾਵੇ, ਭਾਵੇਂ ਪਨੀਰ ਖਾਵੇ, ਭਾਵੇਂ ਦੁੱਧ ਪੀਵੇ। ਇਹਦੇ ਕੇ ਕੋ ਅਸੀਂ ਪੈਸੇ ਮੰਗ ਕੇ ਲਿਆਉਣੇ ਆ? ਕਿੱਦਾਂ ਵੇਖਦੀ ਸੀ ਮੇਰੇ ਵਾਲੇ। ਮੇਰੇ ਪੁੱਤ ਨੇ ਲਿਆ ਕੇ ਦੇਣਾ, ਜੇ ਮੇਰਾ ਪੁੱਤ ਬੈਠਾ ਲਿਆ ਕੇ ਦੇਣ ਵਾਲਾ। ਮੈਨੂੰ ਨੀ ਇਹਦਾ ਡਰ ਪਿਆ ਹੈਗਾ। ਵਾਧੂ ਕਰਕੇ ਚੀਜ਼ਾਂ, ਵਾਧੂ ਕਮਾਈ ਹੈ ਸਾਡੇ ਕੋਲ, ਅਜੇ ਇਹਨਾਂ ਦੇ ਹੱਥਾਂ 'ਚ ਨਹੀਂ ਅਸੀਂ ਆਈਆਂ ਹੈਗੀਆਂ।
ਨਾ ਹੁਣ ਕਿਹੜਾ ਮੰਮੀ ਨੇ ਤੁਹਾਡੇ ਕੱਲਿਆਂ ਦੇ ਕੰਨ 'ਚ ਵਾਲਾ ਪਾਉਣਾ ਵਾ? ਹੁਣ ਤੁਹਾਨੂੰ ਸੱਦ ਗਈ ਨਹੀਂ, ਬਾਹਰ ਹੀ ਆਣ ਕੇ ਮੇਰੀ ਗੱਲ ਸੁਣ। ਮੈਂ ਕੋਈ ਓਪਰੀ ਆ, ਬਗਾਨੀ ਆ?
ਉਹ ਕੋਈ ਗੱਲ ਨਹੀਂ ਆ, ਫਿਰ ਕੀ ਮੰਮੀ ਨੇ ਕੋਈ ਗੱਲ ਕਰਨੀ ਹੋਊਗੀ, ਕੋਈ ਸੁਣਾ ਦੇਣਾ ਹੋਊਗਾ, ਹੋ ਸਕਦਾ ਵਾ।
ਆਹੋ, ਕਰਨੀ ਤੇ ਮੇਰੇ ਤੋਂ ਚੋਰੀ ਆ, ਰਹੀ ਤੇ ਮੈਂ ਬਗਾਨੀ ਦੀ ਬਗਾਨੀ, ਮੈਂ ਹੀ ਸਿਰ ਦਿੰਨੀ ਵਿੱਚ ਐਵੇਂ ਜਾਣ ਜਾਣ ਕੇ।
ਉਹ ਐਵੇਂ ਤੂੰ ਟੈਨਸ਼ਨ ਨਾ ਲਿਆ ਕਰ ਕਿਸੇ ਗੱਲ ਦੀ। ਮੇਰੀ ਗੱਲ ਸੁਣ, ਮੈਂ ਸੋਚਣਾ ਸੀ ਬੂਟ ਪਾਉਂਦਾ ਪਾਉਂਦਾ ਮੇਰੇ ਦਿਮਾਗ 'ਚ ਆਉਂਦਾ ਸੀ ਵੀ ਮੈਨੂੰ ਦੋ ਘੰਟੇ ਦਾ ਦੁਪਹਿਰੇ ਰੈਸਟ ਮਿਲਦਾ ਵਾ।
ਆਹੋ।
ਅੱਧਾ ਘੰਟਾ ਆਉਣ ਜਾਣ ਲੱਗਦਾ ਮੇਰਾ ਤੇ ਡੇਢ ਘੰਟਾ ਮੈਂ ਘਰੇ ਹੀ ਆ ਜਾਊਂਗਾ ਇੱਥੇ, ਹੈ ਕਿ ਨਹੀਂ? ਨਾਲੇ ਤਾਂ ਰੈਸਟ ਕਰ ਜਾਊਂਗਾ ਇੱਥੇ ਤੇ ਨਾਲੇ ਰੋਟੀ ਖਾ ਜਾਊਂਗਾ ਤੇ ਫਿਰ ਰਹਿ ਨਹੀਂ ਜਾਂਦਾ ਖਾਣਾ ਤੋਂ ਮੈਂ।
ਚਲੋ ਚਲ ਕੋਈ ਨਹੀਂ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਉਦਾਂ ਹੀ ਕਰ ਲਓ। ਇੱਥੇ ਆਣ ਕੇ ਘੜੀ ਰੈਸਟ ਕਰ ਲਿਓ। ਚਲ ਤਾਜ਼ਾ ਫੁਲਕਾ ਮੈਂ ਉਹਨਾਂ ਚਿਰ ਨੂੰ ਬਣਾ ਦਿੰਨੀ।
ਆਹੋ, ਇਦਾਂ ਹੀ ਕਰਦਾ ਵਾਂ। ਤੇ ਨਾਲੇ ਮੈਨੂੰ ਦੱਸ ਕੀ ਫਰੂਟ ਕਿਹੜਾ ਚਾਹੀਦਾ ਵਾ, ਫਰੂਟ ਤੇਰੇ ਵਾਸਤੇ ਲਿਆਵਾਂ ਕੋਈ?
ਸਬਜ਼ੀ ਸੁਬਜ਼ੀ ਬਣਾ। ਮਨੀ, ਮੈਂ ਨਹੀਂ ਕੋਈ ਫਰੂਟ ਖਾਣਾ ਤੇ ਨਾ ਫਰੂਟ ਲੈ ਕੇ ਆਇਓ। ਫਰੂਟ ਹੀ ਫਰੂਟ ਆ ਘਰ 'ਚ, ਸਭ ਕੁਝ ਠੀਕ ਆ। ਤੁਹਾਨੂੰ ਪਤਾ ਵਾ ਅੱਗੋਂ ਆਪਾਂ ਨੂੰ ਪੈਸੇ ਚਾਹੀਦੇ, ਕਿੰਨੇ ਦਵਾਈ ਤੇ ਪੈਸੇ ਲਾ ਕੇ ਆਉਂਦੇ ਆ। ਸਾਨੂੰ ਕੋਈ ਘਰ 'ਚੋਂ ਆਸ ਹੈਗੀ ਹੈ ਵੀ ਪੰਜ ਪੈਸੇ ਵੀ ਸਾਨੂੰ ਕੋਈ ਦੇ ਦੂ ਲਾਉਣ ਨੂੰ?
ਕੋਈ ਗੱਲ ਨਹੀਂ ਆ, ਖਾਦਿਆਂ ਪੀਤਿਆਂ ਬੰਦਾ ਤਗੜਾ ਹੁੰਦਾ ਵਾ। ਥੋੜਾ ਬਹੁਤਾ ਖਾਏ ਪੀਏਂਗੇ ਤੇ ਫੇਰ ਹੀ ਕੋਈ ਜਾਨ ਆਊ ਤੇਰੇ ਸਰੀਰ ਦੇ ਵਿੱਚ।
ਇਹ ਗੱਲ ਤੁਹਾਡੀ ਝੂਠੀ ਆ। ਜਿੱਥੇ ਹਾਸਾ ਖੇਡ ਹੋਵੇ ਨਾ, ਬੰਦੇ ਦਾ ਟਾਈਮ ਸਪੈਂਡ ਹੋਣਾ ਹੱਸ ਕੇ ਸਾਰੇ ਪਰਿਵਾਰ ਨਾਲ, ਉੱਥੇ ਖਾਧਾ ਪੀਤਾ ਵੀ ਕੋਈ ਨਹੀਂ ਮਾਇਨੇ ਰੱਖਦਾ। ਸੁੱਕੀਆਂ ਰੋਟੀਆਂ ਵੀ ਜਿਹੜੀਆਂ ਉਹ ਵੀ ਬੰਦੇ 'ਚ ਜਾਨ ਪਾਉਂਦੀਆਂ। ਤੇ ਜਿੱਥੇ ਰੋਜ਼ ਦਾ ਕਲੇ ਤੇ ਕਲੇਸ਼ ਆ ਨਾ, ਉੱਥੇ ਭਾਵੇਂ ਅਗਲੇ ਨੂੰ ਫਰੂਟਾਂ ਤੇ ਘਿਓ ਦੁੱਧ 'ਚ ਡੋਬ ਛੱਡ, ਉੱਥੇ ਤਾਂ ਵੀ ਉਹੀ ਸੜ ਰਹਿਣਾ।
ਚੱਲ ਕੋਈ ਗੱਲ ਨਹੀਂ, ਫੇਰ ਵੀ ਦੱਸ ਦੇ, ਉਹ ਲੈ ਆਵਾਂ ਤੇਰੇ ਵਾਸਤੇ ਮੈਂ।
ਜੇ ਤੁਸੀਂ ਇੰਨਾ ਹੀ ਪੁੱਛਣ ਡਏ ਆ ਨਾ, ਤੇ ਕੇਲੇ ਲਈ ਆਇਓ, ਪੰਜਾਹ ਰੁਪਏ ਦੇ ਆ ਜਾਣੇ ਆ। ਹੋਰ ਕੋਈ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ। ਆਪਾਂ ਨੂੰ ਕਿੰਨੇ ਦੇਣੇ ਪੈਸੇ, ਦੱਸ ਮੈਨੂੰ ਪਹਿਲਾਂ? ਕੋਈ ਆਸ ਹੈਗੀ ਘਰ ਚੋਂ? ਅੱਜ ਜੋ ਪੈਲੀ ਬੰਨਾ ਸਾਰਾ ਸਾਂਭ ਕੇ ਤੇ ਮਾਤਾ ਬੈਠੀ ਆਉਂਦਾ ਠੇਕਾ ਆਪਦੇ ਮੁੱਠ 'ਚ ਲੈ ਲੈਂਦੀ ਆ। ਆ ਲੈ ਦੇ ਕੇ ਸਾਰਾ ਐਸੇ ਆ ਨੌਕਰੀ ਜਿਹੜੀ ਮਾੜੀ ਮੋਟੀ ਕਰਦੇ ਜੇ, ਇਹ 'ਚੋਂ ਹੀ ਖਰਚਾ ਕਰਨਾ, ਕੱਲ ਨੂੰ ਕੇਸ ਹੋਣਾ, ਕਿੰਨੇ ਪੈਸੇ ਲੱਗਣੇ ਦੱਸੋ ਮੈਨੂੰ ਪਹਿਲਾਂ।
ਕੋਈ ਗੱਲ ਨਹੀਂ ਆ, ਤੂੰ ਐ ਮੰਮੀ ਤੇ ਰੋਸ ਨਾ ਕੱਢਿਆ ਕਰ, ਉਹ ਮਹਾਰਾਜ ਗੜੀ ਅਰਦਾਸ ਬੇਨਤੀ ਕਰਿਆ ਕਰ, ਬਾਬਾ ਆਪੇ ਆਪ ਆਪਣਾ ਕੰਮ ਠੀਕ ਕਰੂਗਾ। ਕੋਈ ਗੱਲ ਨਹੀਂ, ਆਪਣੇ ਬੰਦੇ ਤੇ ਆਸ ਕਰਿਆ ਕਰ ਤੇ ਮਹਾਰਾਜ ਤੇ ਆਸ ਕਰਿਆ ਕਰ।
ਮੈਂ ਤੇ ਰੱਖਦੀ ਆਸ ਤੁਹਾਡੇ ਤੇ ਆ, ਪਰ ਫੇਰ ਵੀ ਮਨ 'ਚ ਰੰਜ ਆ ਜਾਂਦਾ ਵੀ ਘਰ 'ਚ ਸਾਡਾ ਕੁਛ ਨਹੀਂ ਹੈਗਾ, ਜਿਹੜਾ ਸਾਨੂੰ ਘਰੋਂ ਕੋਈ ਚੀਜ਼ ਮਿਲਣ ਦੀ ਆਸ ਹੀ ਨਹੀਂ ਹੈਗੀ। ਖਰੇ ਰੱਬ ਨੇ ਇਹੋ ਹੀ ਨਹੀਂ ਬਹਾਨਾ ਬਣਾਇਆ ਵੀ ਖਰਚਾ ਵਰਚਾ ਆਪਣਾ ਇੱਥੋਂ ਕਰੋ, ਤੁਹਾਨੂੰ ਕੁਛ ਨਹੀਂ, ਇਹਨੂੰ ਕੁੱਤੇ ਦੇ ਠੀਕਰੇ ਪਾਣੀ ਪਿਆ ਲੈਣਾ ਸੀ ਜੇ ਇੰਨਾ ਕੁ ਨਾ ਜਾਂਦੇ ਤੁਸੀਂ ਕਿਤੇ ਤੇ।
ਚੱਲ ਕੋਈ ਗੱਲ ਨਹੀਂ ਆ, ਫਿਰ ਕੀ ਆ, ਮੰਮੀ ਆਪਣਾ ਹੱਕ ਜਤਾਉਂਦੀ ਸੀ ਪੈਲੀ ਤੇ, ਤੇ ਮੈਂ ਆਖਿਆ ਜਾ ਤੂੰ ਸਾਂਭ ਲਾ ਸਾਰਾ ਕੁਝ, ਮੈਨੂੰ ਰਹਿਣ ਹੀ ਦੇ ਕੁੱਖ ਦੇਣ ਦਾ।
ਆਹੋ ਸਾਂਭਣਾ ਹੀ ਆ। ਜਿਹੜਾ ਮੈਂ ਦਵਾਈ ਲੈਣ ਜਾਂਦੀ ਆ, ਰਜਿਸਟਰ ਤੇ ਨਾਂ ਚੜਿਆ ਹੁੰਦਾ ਗੁਰਮੀਤ ਗੁਰਮੀਤ ਗੁਰਮੀਤ, ਹੋਰ ਕਿਸੇ ਦਾ ਨਾਂ ਨਹੀਂ ਚੜਿਆ ਹੁੰਦਾ। ਘਰ ਦੇ ਵਿੱਚ ਸੌਦਾ ਆਉਂਦਾ ਵਾ, ਆ ਦੀਦੀ ਵਾਸਤੇ ਲੈਣ ਦੇਣ ਜੋ ਦੇ ਕੇ ਆਉਂਦੀ ਆ, ਉੱਥੋਂ ਸ਼ਹਿਰੋਂ ਹੀ ਲੈ ਕੇ ਸਿੱਧਾ ਤੇ ਕੁੜੀ ਦੇ ਘਰ ਪਹੁੰਚ ਜਾਂਦੀ ਆ। ਮੈਨੂੰ ਤੇ ਪਤਾ ਬਾਅਦ ਚ ਲੱਗਦਾ ਵਾ। ਬਸ ਜੋ ਗੁੱਝੀਆਂ ਮੁੱਠਾਂ ਧੀ ਦੇ ਘਰ ਹੀ ਧੀ ਦੇ ਘਰ ਹੀ ਪਾਈ ਜਾਂਦੀ। ਠੇਕੇ ਦਾ ਹਿਸਾਬ ਕਿਤਾਬ ਕਿਹਨੂੰ ਦਿੰਦੀ? ਤੁਸੀਂ ਪੁੱਤ ਜੇ, ਕੋਈ ਤੁਹਾਡੇ ਨਾਲ ਵੰਡਾਉਣ ਵਾਲਾ ਨਹੀਂ, ਇੱਕ ਹੀ ਪੁੱਤ ਆ ਨਾ, ਆਪਣੇ ਪੁੱਤ ਨਾਲ ਸਲਾਹ ਕਰਨੀ। ਕਦੀ ਲੈਣ ਦੇਣ ਦੀ ਤੇਰੇ ਨਾਲ ਸਲਾਹ ਕੀਤੀ ਮੈਨੂੰ ਦੱਸ, ਕਦੀ ਕੀਤੀ ਆ? ਮੈਂ ਤਾਂ ਸੜੀ ਪਈ ਐ ਇਸ ਘਰ ਦੇ ਵਿੱਚ।
ਉਹ ਚੱਲ ਕੋਈ ਗੱਲ ਨਹੀਂ ਆ,
ਸੱਚ ਪੁੱਛ ਤੇ ਦੱਸ, ਹਿੱਕ ਤੇ ਧਰ ਕੇ ਖੜਨਾ ਵਾ ਵੀ ਇਹਨੇ ਹਿੱਕ ਤੇ ਧਰ ਕੇ ਖੜ- ਇਹਨੇ ਹੁਣ ਨਿਆਣੇ ਗਾਂਹ ਪਾਲਣੇ ਆਪਦੇ, ਜਿੰਨਾਂ ਵਾਸਤੇ ਜਮਾ ਕਰਨ ਡਈ ਆ।
ਤੂੰ
ਮੈਂ ਸੜੀ ਪਈ ਹੂੰ, ਹੋਰ ਨਹੀਂ ਮੈਥੋਂ ਨਾ ਛੇੜਿਆ ਕਰੋ ਮੈਨੂੰ ਤੇ ਨਾ ਮੈਥੋਂ ਸੁਣਿਆ ਕਰੋ।
ਉਹ ਬੱਸ ਕਰ ਰਹਿਣ ਦੇ, ਮੈਂ ਤੇ ਨਾ ਐਵੇਂ ਗੱਲ ਕਰ ਬੈਠਾ ਵਾਂ। ਚੱਲ ਲੈ ਆਉਂਗਾ, ਕੋਈ ਗੱਲ ਨਹੀਂ।
ਗੱਲ ਨਹੀਂ ਕਰ ਬੈਠੇ, ਤੁਹਾਡੇ ਨਾਲ ਰੋਸ ਕੱਢਣਾ ਹੁੰਦਾ।
ਮੰਮੀ ਕਹਿ ਕੇ ਗਈ ਆ।
ਜੇ ਦਵਾਈ ਲੈਣ ਚੱਲ ਜਾ, ਜੇ ਕਿਤੇ ਮੰਗ ਲਾ ਵੀ ਨਹੀਂ ਤਨਖਾਹ ਮਿਲੀ ਪੈਸੇ, ਤੇ ਬਸ ਇਹਨੇ ਉਹ ਪੈਸਿਆਂ ਦਾ ਆਣ ਕੇ ਇੱਕ ਇੱਕ ਰੁਪਈਏ ਦਾ ਹਿਸਾਬ ਲੈਣਾ। ਇਹ ਨਹੀਂ ਵੀ ਨੌ ਪੁੱਤ ਬਾਜ਼ਾਰ ਗਏ ਆ, ਜੇ ਕੋਈ ਦਸ ਪੰਜ ਚੀਜ਼ ਉਹਨਾਂ ਖਰਚ ਵੀ ਲਏ ਹੋਣਗੇ। ਸਾਡਾ ਤੇ ਉਂਤਰਾ ਉਹ ਗੱਲ, ਸਾਡਾ ਹੀ ਸਿਰ ਤੇ ਸਾਡੀਆਂ ਹੀ ਜੁੱਤੀਆਂ, ਆਪਦਾ ਹੀ ਘਰ ਤੇ ਆਪਣੇ ਘਰ 'ਚ ਹੀ ਹਿਸਾਬ ਦੇ ਦੇ ਮਰ ਚੱਲੇ ਰੁਪਈਏ ਰੁਪਈਏ ਦਾ।
ਚੱਲ ਕੋਈ ਗੱਲ ਨਹੀਂ, ਮੰਮੀ ਦੀ ਗੱਲ ਸੁਣਨਾ, ਮੁੜ ਕੇ ਨਾ ਮੰਮੀ ਨੇ ਦੋ ਮਿੰਟ ਗਿਆ ਨਾ ਤੇ ਮੰਮੀ ਨੇ ਕਲੇ ਪਾ ਦੇਣੀ ਘਰ ਦੇ ਵਿੱਚ।
ਜਾਓ ਸੁਣ ਲਓ ਗੱਲ ਜਾ ਕੇ।
ਮੰਮੀ ਨੂੰ ਵੀ ਤੁਹਾਡਾ ਹੇਜ ਤੇ ਤੁਹਾਨੂੰ ਮੰਮੀ ਦਾ ਹੇਜ।
ਹਾਂਜੀ ਮੰਮੀ, ਦੱਸੋ ਕੀ ਗੱਲ ਆ?
ਦੱਸਣਾ ਤੈਨੂੰ ਮੈਂ ਕੀ ਆ, ਮਾਂ ਦਾ ਸਿਰ, ਤੈਨੂੰ ਨੀ ਪਤਾ ਮੇਰੀ ਭੈਣ ਆਈ ਆ?
ਤੇ ਮੰਮੀ ਭੈਣ ਆਈ ਤੇ ਫਿਰ ਕੀ ਹੋ ਗਿਆ, ਦੱਸੋ ਤੁਸੀਂ।
ਵੇ ਕਿਤੇ ਉਹ ਅੰਦਰੋਂ ਉੱਠਦੀ ਨੀ, ਕਿਤੇ ਸਬਜ਼ੀ ਨੀ, ਕਿਤੇ ਭਾਜੀ ਨੀ ਕੋਈ ਸਵਾਦ ਦੀ ਬਣਾਈ ਹੈ, ਉਹਨੇ ਰੋਟੀ ਨਹੀਂ ਖਾਣੀ?
ਤੇ ਰੋਟੀ ਖਾਣੀ ਆ ਭੈਣ ਨੂੰ, ਉਹ ਤੁਹਾਨੂੰ ਪਤਾ ਮੰਮੀ ਠੀਕ ਨਹੀਂ ਹੈਗੀ, ਤੁਹਾਡੇ ਸਾਹਮਣੇ ਕੱਲ ਦਾ ਹਸਪੀਟਲ ਗਈ, ਉੱਥੋਂ ਥੱਕੀ ਟੁੱਟੀ ਆਈ ਆ, ਹੁਣ ਵਿਚਾਰੀ ਪਰੇਸ਼ਾਨ ਬਹੁਤ ਜ਼ਿਆਦਾ ਵਾ। ਤੇ ਕੋਈ ਗੱਲ ਨਹੀਂ, ਜਿਹੜੀ ਸਬਜ਼ੀ ਬਣੀ ਆ ਭੈਣ ਨੂੰ ਕਹ ਉਹ ਖਾ ਲੇ।
ਉਹਨੂੰ ਤਾਂ ਗੋਲੀ ਵੱਜੀ ਰਹਿਣੀ ਆ, ਉਹਦਾ ਤੈਨੂੰ ਦੁੱਖ ਦਿਖਦਾ ਵਾ, ਇੰਨਾ ਨੀ ਪਤਾ ਵੀ ਬਾਹਰ ਉਹਨੇ ਲੰਗਰ ਵੀ ਪਕਾਉਣਾ ਕਿਤੇ। ਬਹੁਤ ਹੀ ਰਣਮੈਣ ਚੜਿਆ ਜਿਹੜਾ ਲੰਗਰ ਪਕਾਉਂਦੀ ਥੱਕ ਜਾਂਦੀ ਆ।
ਤੇ ਮੰਮੀ ਉਹਨੇ ਰੋਟੀਆਂ ਪਕਾਈਆਂ ਤੇ ਹੈਗਾ, ਭੈਣ ਨੂੰ ਕਹ ਉਹ ਰੋਟੀ ਖਾ ਲੇ। ਜੇ ਉਹਨੂੰ ਸਬਜ਼ੀ ਨਹੀਂ ਚੰਗੀ ਲੱਗਦੀ ਤੇ ਨਹੀਂ ਉਹਨੇ ਰੋਟੀ ਖਾਣੀ ਉਹਦੇ ਨਾਲ, ਤੇ ਕੋਈ ਗੱਲ ਨਹੀਂ ਆ, ਘਰ 'ਚ ਸਬਜ਼ੀ ਬਥੇਰੀ ਆ ਲੱਗੀ, ਉਹ ਭਿੰਡੀਆਂ ਵਾ, ਤੋਰੀਆਂ ਹੈਗਾ, ਲੌਕੀ ਹੈਗੀ, ਉਹਨੂੰ ਕਿਸੇ ਨਾ ਕੋਈ ਸਬਜ਼ੀ ਤੋੜ ਕੇ ਤੇ ਉਹਨੂੰ ਉਹ- ਉਹਨੂੰ ਕਹਿ ਵੀ ਬਣਾ ਦਿਓ ਤੁਸੀਂ ਸਬਜ਼ੀ ਚੀਰ ਤੇ ਉਹਨੂੰ ਕਹ ਤੜਕਾ ਲਾ ਲੇ।
ਅੱਛਾ, ਵਾਹ ਵਾਹ, ਤੇਰਾ ਉਹੋ ਹੀ ਘਰ ਦੀਆਂ ਹੀ ਤੋਰੀਆਂ ਰਹਿੰਦ ਰਹਿਣ ਕੇ ਤੈਨੂੰ ਖਵਾਲੀ ਜਾ। ਉਹ ਮਹਾ ਹੀ ਆਈ ਚਾਰ ਦਿਨ ਵੀ ਕਿਤੇ ਮੈਂ ਆਉਂਗੀ ਮਾਂ ਪਿਓ ਦੇ ਘਰ ਚੰਗੀ ਤਰ੍ਹਾਂ ਰੋਟੀ ਖਾਊਂਗੀ, ਤੇ ਤੁਸੀਂ ਤਾਂ ਉਹਦਾ ਨਾਸੀ ਧੂੰ ਦੇ ਆਉਂਦੇ ਹੀ। ਤੂੰ ਭਰਾ ਵਾ, ਤੂੰ ਰੰਨ ਦੇ ਮਗਰ ਲੱਗਦਾ, ਤੈਨੂੰ ਇੰਨਾ ਨੀ ਪਤਾ ਵੀ ਮੇਰੀ ਭੈਣ ਆਈ ਆ।
ਤੇ ਕੋਈ ਗੱਲ ਨਹੀਂ ਆ ਮੰਮੀ, ਭੈਣ ਆਈ ਆ, ਕੋਈ ਕੀ ਖਾਣਾ ਉਹਨੇ ਦੱਸ, ਤੂੰ ਉਹ ਬਣਾ ਦੇ ਉਹਨੂੰ, ਤੂੰ ਬਣਾ ਦੇ, ਬੜੀ ਗੱਲਬਾਤ ਹੈ।
ਜਾ ਜਾ ਕੇ ਤੇ ਪਨੀਰ ਲਿਆ ਦੇ।
ਪਨੀਰ ਮੰਮੀ ਹੁਣ ਤੇ ਮੈਨੂੰ ਡਿਊਟੀ ਜਾਣਾ ਪੈਣਾ ਵਾ ਤੇ ਮੈਨੂੰ ਲੇਟ ਹੋ ਜਾਣਾ ਵਾ। ਉਹ ਮੈਂ ਤੈਨੂੰ ਹੁਣ ਦਾ ਕਹਿੰਦਾ, ਹੁਣ ਦਾ ਤੂੰ ਸਾਰ ਲੈ, ਕੋਈ ਨਹੀਂ ਸ਼ਾਮ ਨੂੰ ਪਨੀਰ ਲਈ ਆਉਂਗਾ।
ਦੋ ਚਾਰ ਫਰੂਟ ਵੀ ਲੈ ਆਈ ਨਾਲ, ਕੁੜੀ ਆਈ ਆ, ਮਾਸਾ ਖਾ ਲੂਗੀ, ਪਪੀਤਾ ਪਪਾਤਾ ਲੈ ਆਈ।
ਮੰਮੀ ਮੇਰੇ ਕੋਲ ਤੇ ਦੋ ਸੌ ਰੁਪਈਆ ਸਾਰਾ, ਮੈਂ ਕਿੱਥੋਂ ਲਿਆਉਂਗਾ? ਜੇ ਤੁਹਾਨੂੰ ਇੰਨੀ ਜ਼ਿਆਦਾ ਹੈਗਾ ਤੇ ਮੈਨੂੰ ਦੋ ਪੈਸੇ ਤੇ ਮੈਂ ਲੈ ਆਉਣਾ, ਕੋਈ ਗੱਲ ਨਹੀਂ।
ਅੱਛਾ, ਉਹਦੀਆਂ ਦਵਾਈਆਂ ਵਾਸਤੇ ਜੂਸਾਂ ਵਾਸਤੇ ਪੈਸੇ ਹੈਗੇ ਆ ਤੇ ਭੈਣ ਦੇ ਸੌ ਰੁਪਏ ਪਨੀਰ ਵਾਸਤੇ ਪੈਸੇ ਹੈ ਨਹੀਂ ਤੇਰੇ ਕੋਲ। ਉਹ ਤੈਨੂੰ ਮੈਂ ਦਵਾਂ? ਜੇ ਮੈਂ ਹੀ ਦੇ ਕੇ ਮੰਗਾਉਣੇ ਤੇ ਮੇਰੇ ਕੋਲ ਆਪ ਕੋਲ ਨਹੀਂ ਆਂਦਾ ਜਾਂਦਾ।
ਉਹ ਮੰਮੀ ਮੈਂ ਤੁਹਾਨੂੰ ਕਹਿਣ ਤੇ ਦਿਆਂ ਵਾਂ ਵੀ ਮੇਰੇ ਕੋਲ ਪੈਸਾ ਸਾਰਾ ਦੋ ਸੌ ਰੁਪਈਆ ਵਾ, ਤੁਸੀਂ ਏਦਾਂ ਕਰੋ ਪੈਸੇ ਦੇ ਦੋ, ਕੋਈ ਨਹੀਂ ਮੈਂ ਲੈ ਆਉਂਗਾ, ਸ਼ਾਮ ਨੂੰ ਆਉਂਦਾ ਲਈ ਆਉਂਗਾ। ਜੇ ਪੈਸੇ ਨਹੀਂ ਤਾਂ ਸ਼ਾਮ ਨੂੰ ਆਉਂਦਾ ਲਈ ਆਉਂਗਾ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਆਉਣਾ ਜਦੋਂ ਡਿਊਟੀ ਤੋਂ ਵਾਪਸ, ਉਦੋਂ ਮੈਂ ਲੈ ਆਉਂਗਾ। ਹੁਣ ਤਾਂ ਤੁਸੀਂ ਸਾਰ ਲਓ ਘਰੀ ਜਿਹੜਾ ਸਰਦਾ ਵਾ।
ਬਹੁਤ ਤੂੰ ਸਿਆਣਾ ਵਾ, ਤੇਰੇ ਕੋਲ ਦੋ ਸੌ ਰੁਪਈਆ ਹੀ ਹੁੰਦਾ ਜਦੋਂ ਨਹੀਂ ਉਦੋਂ ਹੀ, ਜਦੋਂ ਤੈਨੂੰ ਕੋਈ ਚੀਜ਼ ਵੱਲੋਂ ਕਵਾਂ ਕਿਤੇ ਛਾਈ ਛਮਾਈ ਜਾਂ ਸੌ ਰੁਪਈਆ ਜਾਂ ਦੋ ਸੌ ਰੁਪਈਆ, ਤੇਰੀ ਕਮਾਈ ਕਿੱਥੇ ਜਾਂਦੀ ਆ? ਘਰ ਤੂੰ ਸੌਦਾ ਤੂੰ ਨਾ ਲਿਆਵੇਂ, ਚੀਜ਼ ਵਸਤੂ ਤੂੰ ਨਾ ਲਿਆਵੇਂ, ਹੈਂ? ਉਹਦੇ ਹੀ ਮਗਰ ਪੈਸੇ ਛਣਕਣੇ ਛਣਕਾਉਂਦਾ ਫਿਰਦਾ, ਜਿਹੜਾ ਕਮਾਉਂਦਾ ਉਹਦੇ ਤੇ ਲਾਈ ਜਾਂਦਾ ਆ। ਬਹੁਤ ਸੋਹਣੀ ਤੇਰੀ ਅਕਲ ਵਾ, ਭੈਣ ਭਰਾਵਾਂ ਵੱਲ ਵੀ ਵੇਖ।
ਤੇ ਮੰਮੀ ਉਹਦੀ ਦਵਾਈ ਦਾਰੂ ਤੇ ਲਿਆਉਣਾ ਹੀ ਪੈਣਾ ਮੈਨੂੰ, ਹੁਣ ਦੱਸ ਮੈਂ ਕੀ ਕਰਾਂ?
ਲਿਆ ਕੇ ਦੇਈ ਚੱਲ, ਖਵਾਲੀ ਚੱਲ, ਮਾਰਦਾ ਉਹ ਤੇ ਫੇਰ ਤੇਰੇ ਮੱਥੇ ਪੱਥਰ ਹੀ ਆਨੇ, ਜਿੰਨਾ ਮਰਜ਼ੀ ਨੂੰ ਖਵਾਲ ਡਫਾ ਨੂੰ।
ਮੰਮੀ ਮੈਂ ਤੁਹਾਨੂੰ ਕਿਹੜਾ ਮਨਾ ਕਰਨ ਡਿਆ ਵਾਂ, ਮੈਂ ਤੁਹਾਨੂੰ ਇਹੋ ਹੀ ਕਹਿੰਦਾ ਨਾ ਵੀ ਕੋਈ ਨਹੀਂ ਮੈਂ ਸ਼ਾਮ ਨੂੰ ਆਉਂਦਾ ਹੋਇਆ ਲੈ ਆਉਂਗਾ ਪਨੀਰ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ ਕਿਸੇ ਗੱਲ ਦੀ।
ਵੀਰ ਹੁਣ ਤੂੰ ਬਦਲ ਗਿਆ ਵਾ, ਮੰਨ ਲਾ। ਅੱਗੇ ਅੱਧੀ ਜ਼ਮਾਨਾ ਚੀਜ਼ ਮੈਂ ਮੰਗਦੀ ਸੀ ਨਾ, ਉਸੇ ਵੇਲੇ ਹਾਜ਼ਰ ਹੋ ਜਾਂਦੀ ਹੁੰਦੀ ਸੀ। ਪਰ ਹੁਣ ਤੂੰ ਭਾਬੀ ਦੇ ਮਗਰ ਲੱਗ ਗਿਆ ਵਾ, ਫਰਕ ਤੇ ਪੈਂਦਾ ਹੀ ਆ। ਸੱਚੀ ਕਹਿੰਦੇ ਆ ਲੋਕ, ਵਿਆਹ ਤੋਂ ਬਾਅਦ ਨਾ ਮੁੰਡੇ ਬਦਲ ਜਾਂਦੇ ਆ, ਤੇ ਉਹ ਕੰਮ ਤੇਰੇ 'ਚ ਹੋਇਆ ਵਾ ਹੁਣ।
ਭੈਣ ਜੇ ਕਿਸੇ ਗੱਲ ਦਾ ਪਤਾ ਨਾ ਹੋਵੇ ਨਾ ਤੇ ਵਿੱਚ ਬੋਲਣਾ ਨਹੀਂ ਚਾਹੀਦਾ ਆਣ ਕੇ। ਮੈਂ ਰੌਲਾ ਇਹੋ ਗੱਲ ਦਾ ਪਾਉਂਦਿਆ ਵਾਂ, ਕੋਈ ਗੱਲ ਨਹੀਂ ਮੈਂ ਲੈ ਆਉਣਾ ਲੈ ਆਉਣਾ ਲੈ ਆਉਣਾ, ਮੈਂ ਮਨਾ ਕੀਤਾ ਕਿਸੇ ਗੱਲ ਦਾ?
ਨਹੀਂ, ਜੇ ਤੇਰੇ ਕੋਲ ਨਹੀਂ ਪੈਸੇ ਹੈਗੇ ਆ, ਮੈਂ ਮੰਨਦੀ ਆ, ਉਹ ਹਰ ਥਾਂ ਤੇ ਹੁਣ ਗੂਗਲ ਪੇ ਚੱਲਦਾ ਵਾ, ਉਹ ਉਹ ਕਰਕੇ ਤੇ ਫੇਰ ਲੈ ਆਵਾਂ, ਫਿਰ ਕੀ ਆ। ਹੁਣ ਜੇ ਮੇਰਾ ਹੁਣ ਜੀ ਕਰਨ ਡਿਆ ਪਨੀਰ ਖਾਣ ਨੂੰ ਤੇ ਹੁਣ ਹੀ ਖਾਊਂਗੀ ਨਾ, ਫਿਰ ਰਾਤ ਖਾ ਕੇ ਫਿਰ ਮੈਂ ਬਦਹਜ਼ਮੀ ਕਰਾਉਣੀ, ਰਾਤ ਦਾ ਉਹ ਪਚਦਾ ਹੀ ਆ।
ਅੰਨੇ ਗਾੜੀ ਰੋਣਾ ਤੇ ਅੱਖੀਆਂ ਦਾ ਖਪਾ। ਮੈਂ ਜਿਹੜੀ ਗੱਲ ਰੋਣ ਦਾ ਅਕਾਊਂਟ 'ਚ ਕੁਝ ਹੋਵੇ ਤੇ ਮੈਂ ਉਹ 'ਚ ਕੋਈ ਲਿਆ ਤਾਂ ਹੀ ਕਰਾਂ ਗੂਗਲ ਪੇ ਦਾ, ਕਿੱਥੋਂ ਗੂਗਲ ਪੇ ਕਰਦਾ?
ਨੀ ਚੁੱਪ ਕਰ ਪੁੱਤ, ਤੂੰ ਪਨੀਰ ਖਾਣਾ ਨਾ, ਮਾਂ ਜੇ ਤੇਰੀ ਜਿੰਦੀ ਆ, ਮੈਂ ਤੈਨੂੰ ਪਨੀਰ ਲਿਆ ਕੇ ਦਿੰਨੀ। ਜਾ ਜਾਵੇ ਤੂੰ ਉੱਠ ਕੇ ਆਪਣੀ ਬੁੱਢੀ ਲਾਗੇ ਜਾ, ਉਹਦੇ ਗੋਡੇ ਮੋਢੇ ਬਹਿ, ਉਹਨੂੰ ਪੁੱਛ ਵੀ ਤੂੰ ਕੀ ਖਾਣਾ ਤੇ ਤੂੰ ਲਿਆ ਕੇ ਦੇਣਾ। ਉਹ ਤਾਂ ਤੇਰੇ ਕੋਲ ਸਾਰੇ ਕੰਮ ਹੋਏ ਨੇ, ਪੈਸੇ ਵੀ ਹੋਣੇ ਤੇ ਤੇਰੇ ਗੂਗਲ ਪੇ ਵੀ ਚੱਲਣ ਲੱਗ ਪਣੇ।
ਭੈਣ ਗੁੱਸਾ ਨਾ ਕਰਕੇ ਇਹ ਗੱਲ ਦਾ, ਤੈਨੂੰ ਪਨੀਰ ਚੰਗਾ ਦੱਸ ਨੂੰ ਪਨੀਰ ਤੂੰ ਅੱਧਾ ਕਿਲੋ ਮੰਗਾਉਂਦੀ, ਮੈਂ ਤੈਨੂੰ ਕਿਲੋ ਲਿਆ ਕੇ ਦਿੰਦਾ। ਰਾਤ ਦੇ ਨੂੰ ਪਨੀਰ ਭੁੰਨ ਭੁੰਨ ਖਾ ਤੂੰ।
ਬਸ ਕਹਿਣ ਦੀਆਂ ਹੀ ਗੱਲਾਂ ਵਾ, ਸੌ ਬਹਾਨੇ ਤੇ ਸੁਣਾਤੇ ਆ ਮੰਮੀ ਨੂੰ ਕਿੱਦਾਂ ਲਿਆਵਾਂ, ਪੈਸੇ ਨਹੀਂ ਹੈਗੇ, ਫਲਾਣਾ ਠੀਕ ਆ, ਹੁਣ ਜੋ ਮਰਜ਼ੀ ਆਖੀ ਜਾਣਾ।
ਕੋਈ ਨਹੀਂ, ਮੈਂ ਤੈਨੂੰ ਸ਼ਾਮ ਨੂੰ ਪਨੀਰ ਲਿਆ ਦੂੰਗਾ, ਟੈਨਸ਼ਨ ਨਾ ਲੈ।
ਜਾ ਜਾ ਤੂੰ ਜਾ ਕੇ ਤੂੰ ਉਹਨੂੰ ਪੁੱਛ ਕੀ ਮੰਗਾਉਣਾ ਤੇ ਕੀ ਖਾਣਾ, ਜਾ ਜਿਹੜਾ ਕੰਮ ਵਾ ਤੂੰ ਡਿਆ।
ਓਦਾਂ ਨਾ ਮੰਮੀ ਵਿਆਹ ਤੋਂ ਬਾਅਦ ਸਾਰੇ ਹੀ ਬਦਲ ਜਾਂਦੇ ਆ।
ਨਹੀਂ ਇਹ ਤੇ ਜ਼ਿਆਦਾ ਹੀ ਬਦਲ ਗਿਆ ਵਾ।
ਜਦੋਂ ਮੰਮੀ ਮੈਂ ਜਾਂਦੀ ਹੁੰਦੀ ਨਾ ਸਕੂਲੇ, ਉਹ ਮੇਰੀ ਸਹੇਲੀ ਦਾ ਇੱਕ ਦੋ ਭਰਾ ਵਿਆਹਿਆ ਗਿਆ ਸੀ ਤੇ ਉਹ ਮੈਨੂੰ ਦੱਸਦੀਆਂ ਹੁੰਦੀਆਂ ਸੀ ਵੀ ਸਾਡਾ ਨਾ ਭਰਾ ਬਦਲ ਗਿਆ ਵਾ, ਆਪਣੀ ਵਹੁਟੀ ਦੀਆਂ ਗੱਲਾਂ ਕਰਦਾ। ਉਹ ਗੱਲ ਮੇਰੇ ਨਾਲ ਹੋਈ ਆ। ਮੈਂ ਤਾਂ ਕਿਹਾ ਕਿ ਸਾਡੇ ਮਨੀ ਨੇ ਕਦੀ ਨਹੀਂ ਬਦਲਣਾ, ਪਰ ਬਦਲ ਗਿਆ ਵਾ।
ਇਹ ਤਾਂ ਉਹ ਗੱਲ ਵੀ ਉਹਦੇ ਮਗਰ ਲੱਗ ਗਿਆ, ਉਹ ਕਵੇ ਤੇ ਚੀਜ਼ ਲਿਆ ਦਿੰਦਾ, ਨਾ ਕਵੇ ਤੇ ਨਹੀਂ ਲਿਆ ਕੇ ਦਿੰਦਾ। ਚੱਲ ਤੂੰ ਫਿਕਰ ਨਾ ਕਰ, ਜਿਹੜੀ ਚੀਜ਼ ਦੀ ਲੋੜ ਆ ਤੈਨੂੰ ਮੈਂ ਮੰਗਾ ਕੇ ਦਿੰਨੀ ਆ। ਮੈਂ ਹਜੇ ਜੀਨੀ ਆ। ਤੂੰ ਇੱਕ ਕਿਲੋ ਦੀ ਪਨੀਰ ਦੀ ਗੱਲ ਕਰਦੀ, ਮੈਂ ਤੈਨੂੰ ਦੋ ਕਿਲੋ ਪਨੀਰ ਲਿਆ ਦਿੰਨੀ।
ਮੰਮੀ ਮੈਂ ਫੇਰ ਕੀ ਕਰਨਾ, ਨਹਾਉਣਾ ਵਾ ਪਨੀਰ ਦੇ ਨਾਲ? ਲੋੜ ਤੇ ਮੈਨੂੰ ਹੁਣ ਵਾ, ਹੁਣ ਪਾਈਆ ਪਨੀਰ ਮੇਰੇ ਮੱਥੇ ਮਾਰੋ ਤੇ ਮੈਂ ਰੋਟੀ ਖਾਵਾਂ।
ਮੈਂ ਮੈਂ ਹੁਣੇ ਲਿਆ ਦਿੰਨੀ, ਮੈਂ ਜਾਨੀ ਆ।
ਕਿਲੋ ਲਿਆ ਦੇਣੇ, ਦੋ ਕਿਲੋ ਲਿਆ ਦੇਣੇ, ਮੈਂ ਦੋ ਕਿਲੋ ਕੀ ਕਰਨਾ ਵਾ?
ਤੂੰ ਕੋ ਫਿਕਰ ਕਰਨ ਡਈ ਆ? ਚੱਲ ਕਾਹਲੀ ਨਾ ਪੈ, ਮੈਂ ਹੁਣੇ ਲਿਆ ਦਿੰਨੀ ਤੈਨੂੰ ਜਾ ਕੇ, ਆਪੇ ਚੱਲ ਜੰਨੀ।
ਜਾਓ ਫਿਰ ਲਿਆਓ।
ਦੱਸ ਆਹ ਗੱਲ ਈ ਸਵਾਹ ਤੇ ਖੇ, ਪਨੀਰ ਹੀ ਮੰਗਾਉਣਾ ਸੀ ਨਾ, ਤੇ ਜੇ ਮੇਰੇ ਸਾਹਮਣੇ ਗੱਲ ਕਰ ਦਿੰਦੀ ਤੇ ਫਿਰ ਕੀ ਹੋ ਚੱਲਿਆ ਸੀ? ਮੈਂ ਉਹਨਾਂ ਨੂੰ ਸਗੋਂ ਨਾਲ ਆਂਦੀ ਵੀ ਜਾਓ ਤੁਸੀਂ ਪਹਿਲਾਂ ਪਨੀਰ ਲਿਆ ਕੇ ਦਿਓ, ਭਾਵੇਂ ਦਸ ਮਿੰਟ ਲੇਟ ਚੱਲ ਜਿਓ। ਦੀਦੀ ਆ ਸਾਡੇ ਘਰ ਆਈ ਆ, ਧੀ ਭੈਣ ਐ ਇਸ ਘਰ ਦੀ, ਜੇ ਉਹਨੇ ਕੋਈ ਚੀਜ਼ ਖਾਣ ਨੂੰ ਮੰਗੀ ਆ ਤੇ ਲਿਆ ਕੇ ਦੇਣੀ ਨਹੀਂ ਆ? ਪੇਕਿਆਂ ਦੇ ਘਰ ਹੀ ਹੁੰਦਾ ਵਾ ਧੀਆਂ ਭੈਣਾਂ ਨੂੰ। ਬਸ ਇਹਨੇ ਤੇ ਚੋਰੀਆਂ ਹੀ ਕਮਾਉਂਦੀ ਰਹਿਣਾ, ਚੋਰੀਆਂ ਹੀ ਕਮਾਉਂਦੀ ਮਰ ਚੱਲੀ ਆ। ਜਾਓ ਦਫਾ ਹੋ।